ਹੁਣ ਰਣਜੀਤ, ਕੀ ਸੋਚਿਆ ਜੇ? ਹੁਣ ਕਿਰਾਏ ਤੇ ਜਾਣਾ ਵਾ, ਹੁੰਦਿਆਂ ਸੁੰਦਿਆਂ ਸਭ ਕੁਝ?
ਐਵੇਂ ਕਿਰਾਏ ਤੇ ਜਾਣਾ ਵਾ?
ਸਮਝ ਲੱਗਦੀ ਵੀ ਮਾਤਾ ਨੇ ਕਿਹਦੇ ਲਈ ਰੱਖਿਆ ਸਾਰਾ ਕੁਝ।
ਕੋਈ ਹਾਲ ਨਹੀਂ ਯਾਰ, ਵੇਖ ਲਓ ਕਿਹੋ ਜਿਹੀ ਗੱਲਾਂ ਕਰਨ ਡਏ ਆ। ਹੈਂ, ਕਿਰਾਏ ਤੇ ਚੱਲ ਜਾਓ। ਯਾਰ, ਸਾਡਾ ਕੁਝ ਨਹੀਂ ਹੈਗਾ ਘਰ 'ਚ?
ਆਹ ਪ੍ਰੋਬਲਮ ਇੱਕ ਘਰ ਦੀ ਨਹੀਂ ਆ ਰਣਜੀਤ, ਪਤਾ ਨਹੀਂ ਕਿੰਨੇ ਘਰਾਂ ਦੀ ਆ।
ਤੂੰ ਸੱਚ ਹੀ ਕਹਿੰਨੀ ਆ, ਮੈਂ ਹਿਸਾਬ ਲਾਇਆ ਵਾ। ਵੇਖ ਲਓ, ਜਿੰਨਾ ਦਾ ਮੈਂ ਨਾ ਮੰਗਦਾ ਨਾ ਕੋ ਤੇ ਮੈਂ ਚੰਗਾ ਹਾਂ ਬੜਾ ਵਧੀਆ। ਤੇ ਹੁਣ ਮੈਂ ਉਹਦੇ ਘਰ 'ਚ ਕੁਛ ਨਾ ਕੁਛ ਮੰਗਣ ਡਿਆ ਵਾਂ ਤੇ ਮੈਨੂੰ ਨਹੀਂ ਦੇਣ ਦੇ ਕੋ।
ਆਂਦੀ ਆ ਇੱਕੋ ਰਸੋਈ 'ਚ ਬਣਾਈ ਜਾਓ, ਉੱਥੇ ਲੜਾਈ ਪਤਾ ਕਿੰਨੀ ਹੁੰਦੀ ਆ। ਉਹ ਤੇ ਜਾਣ ਕੇ ਆੜ ਦਿੰਦੀ ਆ, ਜਦੋਂ ਮੈਂ ਸਬਜ਼ੀ ਬਣਾਉਣੀ ਉਦੋਂ ਹੀ ਉਹਨੇ ਸਬਜ਼ੀ ਬਣਾਉਣੀ।
ਤਾਂ ਮਹੀਨਾ
ਫਿਰ ਪਤਾ ਫਿਰ ਭਾਂਡੇ ਮਿਕਸ ਕਰ ਦਿੰਦੀ ਆ, ਸਲੈਬ ਗੰਦੀ ਹੁੰਦੀ ਆ ਤੇ ਫਿਰ ਕਹਿੰਦੀ ਇਹਨੇ ਖਲਾਰਾ ਪਾਇਆ ਵਾ। ਉਹ ਤੇ ਨਿੱਤ ਦਾ ਕਲੇਸ਼ ਆ।
ਉਹ ਯਾਰ, ਮਹੀਨਾ ਖੰਡ ਜੇ ਅਸੀਂ ਦੂਜੇ ਘਰ 'ਚ ਰਹਿ ਵੀ ਲਵਾਂਗੇ ਤੇ ਕੀ ਅੱਗ ਉਹ ਬਲਣ ਲੱਗੀ ਉੱਥੇ? ਉੱਥੇ ਤੇਰੇ ਸਾਹਮਣੇ ਭੂਤ ਬੋਲਣ ਡਏ, ਨਾਲੇ ਸਾਫ਼ ਸਫਾਈ ਹੁੰਦੀ ਰਹੂਗੀ ਘਰ ਦੀ।
ਤੇ ਹੋਰ ਕੀ ਆ, ਆਪਾਂ ਸਾਫ਼ ਸਫਾਈ ਕਰਾ ਕੇ ਚੁੱਪ ਕਰਕੇ ਉੱਥੇ ਜਾਈਏ, ਬੰਦ ਹੀ ਪਿਆ ਵਾ।
ਇੱਕ ਮਹੀਨਾ ਦੇ ਦੇਣ ਨਾ ਬਸ, ਇੱਕ ਮਹੀਨੇ 'ਚ ਮੈਂ ਰਸੋਈ ਤਿਆਰ ਕਰਵਾ ਦੇਣੀ ਆ, ਫੇਰ ਸ਼ਿਫਟ ਕਰ ਲਾਂਗੇ, ਕਿਹੜੀ ਗੱਲ ਹੈ। ਪਰ ਇਹ ਗੱਲ ਤੇ ਤਿਆਰ ਹੀ ਨਹੀਂ ਹੈ। ਇਹ ਉਹੀ ਨਾ, ਇਹ ਕਰਨ ਦੀ ਜਦੋਂ ਮੈਂ ਉੱਥੇ
ਮਾਤਾ ਮੰਨੂਗੀ ਤੇ ਤਾਂ ਹੀ ਆ, ਕੀ ਉਹਨੂੰ ਦੱਸ। ਮਨਾਓ ਨਾ, ਪੈਨਸ਼ਨ ਦੇਣ ਦਾ ਨਾਂ ਲੈਣ ਡਈ ਜੇ ਤੇ ਨਾ ਮਕਾਨ ਖੋਲਣ ਦਾ ਨਾਂ ਲੈਣ ਡਈ ਜੇ। ਦੱਸ ਕਿਰਾਏ ਤੇ ਕਿੱਥੇ ਧੱਕੇ ਖਾਂਦੇ ਫਿਰੀਏ, ਆਪਣਾ ਘਰ ਬਾਰ ਛੱਡ ਕੇ ਅਸੀਂ।
ਮੈਨੂੰ ਮਹੀਨੇ 2 ਮਹੀਨੇ ਰਹਿਣ ਦੇਵੇ ਨਾ ਕਿਤੇ, ਮੇਰੇ ਬਹੁਤੀ ਗੱਲ ਤੇ ਨਾ ਆਪਾਂ ਉਹਦੇ ਪੈਲੀਆਂ 'ਚ ਚੱਲ ਜਾਈਏ, ਉੱਥੇ ਆਪਾਂ ਬਾਹਰ ਹੀ ਰਹਿਣ ਲੱਗ ਪਈਏ, ਉੱਥੇ ਪਾ ਲਈਏ ਕੋਠੇ ਖਾਟੇ।
ਰਣਜੀਤ, ਮੈਨੂੰ ਐ ਲੱਗਣ ਡਿਆ ਵਾ ਵੀ ਇਹਨਾਂ ਦੋਵਾਂ ਜੀਆਂ ਦੀ ਸਿਆਸਤ ਆ ਵੀ ਇਹ ਕਿਰਾਏ ਤੇ ਚੱਲ ਜਾਣ ਇੱਥੋਂ। ਤੁਹਾਨੂੰ ਕੀ ਲੱਗਦਾ ਵਾ? ਇਹੋ ਗੱਲ ਹੈ ਨਾ?
ਤੇ ਹੋਰ ਕੀ ਪਤਾ ਯਾਰ ਕੀ ਹੋ ਗਿਆ, ਚੰਗਾ ਭਲਾ ਭਾਜੀ ਤੇ ਨਹੀਂ ਏਦਾਂ ਕਰਦੇ ਮੇਰੇ ਨਾਲ, ਪਤਾ ਨਹੀਂ ਕਿਉਂ ਏਦਾਂ ਕਰਨ ਲੱਗ ਪਏ ਆ।
ਹਾਂ, ਕਰਦੇ ਨਹੀਂ ਭਾਜੀ, ਤੁਹਾਡੇ ਸਾਹਮਣੇ ਬੋਲਣ ਡਏ ਜੋ ਬੋਲਣ ਡਏ।
ਤਿੰਨੇ ਜਾਣੇ ਇੱਕ ਬੰਨੇ
ਉਹ ਗੱਲ ਵੀ ਤੁਹਾਨੂੰ ਹੱਲੇ ਵੀ ਮਾਣ ਚੜੇ ਵੀ ਮੇਰੇ ਪਰਿਵਾਰ ਦਾ ਬੜਾ ਮਾਣ ਆ ਮੈਨੂੰ।
ਪਤਾ ਨਹੀਂ ਯਾਰ ਕਿਉਂ ਏਦਾਂ ਕਰਨ ਦੇ। ਦੱਸ ਵੀ ਦੱਸ, ਸਾਡਾ ਵੀ ਕੁਝ ਬਣ ਜੂਗਾ, ਅਸੀਂ ਵੀ ਰਹਿ ਲਾਂਗੇ ਤੇ ਫਿਰ ਕੀ ਹੋ ਜੂਗਾ ਕਿਤੇ? ਹੈਂ, ਇੱਕ ਰਸੋਈ 'ਚ ਸਰਦਾ ਵਾ, ਰੋਜ਼ ਰੋਜ਼ ਦੀ ਲੜਾਈ ਖਤਮ ਹੋ ਗਈ, ਕਿਉਂ ਨਹੀਂ ਇਹ ਗੱਲ ਸੋਚਦੇ?
ਉਹ ਵੇ ਭਾਜੀ ਕਿੱਡੀ ਛੇਤੀ ਬੋਲਿਆ, ਆਂਦਾ ਇਹ ਪੈਨਸ਼ਨ ਤੁਸੀਂ ਕੀ ਕਰਨ ਨੂੰ ਲੈਣੀ ਹੈ, ਪੈਨਸ਼ਨ ਬੁੱਢੜੀ ਨੂੰ ਚਾਹੀਦੀ। ਦੱਸ ਬੁੱਢੜੀ ਨੇ ਇੰਨੀ ਪੈਨਸ਼ਨ ਹੁਣ ਕੀ ਕਰਨੀ? ਘੱਟੋ ਘੱਟ 20,000 ਤੇ ਆਉਂਦਾ ਹੀ ਹੋਊਗਾ ਨਾ, ਤੇ ਕਿੰਨੇ ਕੁ ਦੀ ਉਹਦੀ ਕਿਤੇ ਦਵਾਈ ਆ ਜਾਂਦੀ ਹੈ। ਇਹ ਨਹੀਂ ਆਂਦੀ ਵੀ ਆਪਣੇ ਵਰਤਣ ਨੂੰ ਨਾ ਰੱਖੇ, ਆਪਣੇ ਵਰਤਣ ਨੂੰ ਵੀ ਰੱਖੇ ਤੇ ਬਾਕੀ ਥੋੜੀ ਥੋੜੀ ਦੇ ਦੇ। ਹੁਣ ਉਹ ਪੋਚੇ ਤਾਂ ਪਾਉਣ ਡਿਆ, ਉਹਨੂੰ ਪਤਾ ਵੀ ਸਾਨੂੰ ਮਿਲਣੀ ਸਾਰੀ।
ਮੇਰੀ ਗੱਲ ਸੁਣ।
ਉਹ ਕਿੰਨੇ ਕੁ ਖਰਚ ਲੂਗੀ?
ਗੱਲ ਸੁਣ, ਅੱਧੇ ਅੱਧੇ ਪੈਸੇ ਕਰ ਲੈਣ, ਮੈਂ ਕਿਹੜਾ ਮਨਾ ਕੀਤਾ? ਜਦੋਂ ਵੀ ਲੋੜ ਹੋਊਗੀ ਮਾਤਾ ਨੂੰ, ਉਸੇ ਵੇਲੇ ਉਹਦੀ ਤਲੀ ਤੇ ਪੈਸੇ ਰੱਖ ਦਿਆ ਕਰਨੇ ਆ ਵੀ ਕਿਤੇ ਜਾਣਾ ਵਾ, ਗੱਲ ਕੁਛ ਵੀ ਆਹ ਚੀਜ਼ ਲੈਣੀ ਆ।
ਪਿਆਰ ਨਾਲ ਸਮਝਾਓ ਰਣਜੀਤ, ਕਿਰਾਏ ਤੇ ਕਿੱਥੇ ਧੱਕੇ ਖਾਂਦੇ ਫਿਰਾਂਗੇ, ਇਹੋ ਮਕਾਨ ਠੀਕ ਹੈ ਆਪਾਂ ਨੂੰ।
ਆਹੋ, ਕੱਲਾ ਮੈਂ ਹੀ ਪਿਆਰ ਨਾਲ ਗੱਲ ਕਰਾਂ? ਤੂੰ ਵੀ ਕਿਤੇ ਪਿਆਰ ਨਾਲ ਗੱਲ ਕਰ ਲਿਆ ਕਰ। ਤੂੰ ਤਾਂ ਮਾੜਾ ਜਿਹਾ ਪਿਆਰ ਨਾਲ ਗੱਲ ਕਰ, ਕੰਮ ਕਢਾ ਆਪਦਾ। ਤੂੰ ਵੀ ਸੋਚ ਲਿਆ ਕਰ ਇੰਨਾ ਕੁ। ਆਹੋ, ਮੈਨੂੰ ਕਹਿੰਦੀ ਰਹਿੰਦੀ ਤੂੰ ਸਿੱਧਾ ਸਿੱਧਾ, ਤੈਨੂੰ ਪਤਾ ਨਹੀਂ ਲੱਗਦਾ ਕੋਈ ਗੱਲ ਕਰਨ ਦਾ। ਤੂੰ ਵੀ ਵੇਖ ਲਾ।
ਜਦੋਂ ਪੁੱਠੀਆਂ ਗੱਲਾਂ ਕਰਦੇ ਆ ਨਾ, ਪਿਆਰ ਪਿਊਰ ਸਾਰੇ ਖੂਹ ਚ ਪੈ ਜਾਂਦੇ ਆ। ਚੱਲ ਰੋਟੀ ਤੇ ਖਾਓ, ਲਿਆਵਾਂ ਮੈਂ।
ਹਾਂ, ਲਿਆ, ਮੈਂ ਮਾਤਾ ਨੂੰ ਫੇਰ ਗੱਲ ਕਰਦਾ, ਕੱਲੀ ਨਾਲ ਗੱਲ ਕਰੂੰਗਾ ਹੁਣ, ਜਾਂਦੇ ਨਾ ਕਿਤੇ।
ਹੱਦ ਹੋ ਗਈ ਮੈਂ ਨਾ। ਦੱਸ, ਕਿਰਾਏ ਤੇ ਮੈਂ ਚੱਲ ਜਾਂ, ਕਿਰਾਏ ਤੇ ਸਰਦਾ ਕਿਤੇ? ਹਰ ਮਹੀਨੇ ਅਗਲੇ ਨੂੰ 6-7 ਹਜ਼ਾਰ ਰੁਪਇਆ ਕਿਰਾਇਆ ਦੇਣਾ ਸੌਖੀ ਗੱਲ ਕਿਤੇ? ਉਹ ਵੀ ਤਾਂ ਆਪਣਾ ਘਰ ਹੀ ਆ, ਉਹ ਮੇਰਾ ਆਪਦਾ ਵਾ। ਮਾਤਾ ਤੇਰਾ ਕੱਲਾ ਕਿਤੇ? ਮੇਰੇ ਪਿਓ ਦਾ ਘਰ ਆ ਉਹ ਵੀ। ਦੱਸ, ਮੈਂ ਉੱਥੇ ਰਹਿ ਨਹੀਂ ਸਕਦਾ ਕਿਤੇ? ਇੱਕ ਜਣਾ ਇੱਥੇ ਰਹੀ ਜਾਵੇ, ਇੱਕ ਜਣਾ ਉੱਥੇ ਰਹੀ ਜਾਵੇ, ਇਹਨੂੰ ਕੁੜੀ ਦੀ ਟੈਨਸ਼ਨ ਪੈ ਗਈ ਆ। ਉਹ ਕੁੜੀ ਦਾ ਵੀ ਕਰ ਦਾਂਗੇ। ਕੁੜੀ ਦਾ ਵਿਆਹ ਦੱਸ ਘਰ ਵੇਚ ਕੇ ਹੋਣਾ ਕਿਤੇ? ਹੱਦ ਹੋ ਗਈ ਹੈ। ਜ਼ਰੂਰੀ ਵੀ ਹਾਂ ਇੰਨਾ ਖਰਚਾ ਕਰਨਾ, ਉਹ ਦੂਜੀ ਵਾਰ ਵਿਆਹ ਕਰਨਾ ਤੇ ਉਹਦਾ ਪੈਲਸ 'ਚ ਹੀ ਕਰਨਾ ਵਿਆਹ ਕਿਤੇ।
ਹੁਣ ਇੱਥੇ ਆ ਕੇ ਬਹਿ ਗਿਆ ਵਾ, ਹੁਣ ਕੀ ਸੋਚਣ ਡਿਆ? ਪਹਿਲਾਂ ਲੜ ਲੈਂਦੇ ਤੇ ਬਾਅਦੋਂ ਸੋਚਣ ਬਹਿ ਜਾਂਦੇ ਜੇ।
ਮੰਮੀ, ਮੈਨੂੰ ਨਾ ਟੈਨਸ਼ਨ ਹੀ ਲੱਗ ਗਈ ਆ।
ਹੁਣ ਦੱਸ ਕਿਹੜੀ ਟੈਨਸ਼ਨ ਲੱਗ ਗਈ ਹੈ?
ਵੇਖੋ, ਰਾਣਾ ਹੈਗਾ ਤੇ ਮੇਰਾ ਭਰਾ ਵਾ, ਖੂਨ ਦਾ ਰਿਸ਼ਤਾ ਵਾ, ਤੇ ਨਾ ਉਹ ਘੱਟ ਕਰਦਾ ਨਾ ਮੈਂ ਘੱਟ ਕਰਦਾ, ਪਰ ਮੈਂ ਵੱਡੇ ਹੋਣ ਦਾ ਫਰਜ਼ ਤੇ ਪੂਰਾ ਨਿਭਾਉਣਾ ਨਾ। ਛੋਟਾ ਭਰਾ ਫਿਰ ਕੀ ਹੋਇਆ, ਮੈਂ ਕਹਿੰਦਾ ਉਹਨੂੰ ਪਲਾਟ ਦੀ ਚਾਬੀ ਦੇ ਹੀ ਦਿਓ ਤੁਸੀਂ, ਜਿਹੜੀ ਮੰਗਦਾ ਵਾ।
ਤੇ ਮੈਨੂੰ ਤੁਸੀਂ ਵਿਹਲਿਆਂ ਕਰ ਦੋ। ਇੱਕ ਦਾ ਸਲਾਹ ਸੀ, ਹੁਣ ਤੇਰੀ ਵੀ ਸਲਾਹ ਹੋ ਗਈ, ਪਲਾਟ ਦੀ ਚਾਬੀ ਦੇ ਦੋ।
ਮੰਮੀ, ਪਤਾ ਕੀ ਗੱਲ ਆ, ਰੋਜ਼ ਦਿਹਾੜੀ ਤੇ ਨਾ ਕਲੇਸ਼ ਖਤਮ ਨਹੀਂ ਹੋਣ ਦਾ ਨਾਂ ਨਹੀਂ ਲੈਣ ਦਿਆ, ਰੋਜ਼ ਤੇ ਕਲੇਸ਼ ਹੁੰਦਾ ਪਿਆ ਵਾ।
ਤੇ ਤੂੰ ਮਕਾਨ ਦੇ ਕੇ ਵੀ ਨਹੀਂ ਕਲੇਸ਼ ਖਤਮ ਹੋਣਾ, ਮੇਰੀ ਸੁਣ ਲੈ ਗੱਲ। ਤੇ ਮੈਂ ਨਹੀਂ ਮਕਾਨ ਦੇਣਾ, ਮੈਂ ਵਿਹਲੀ ਹੋ ਕੇ ਨਹੀਂ ਬਹਿਣਾ। ਤੁਸੀਂ ਮੈਨੂੰ ਦਿੰਦੇ ਕੀ ਜੇ? ਕੀ ਦਿੰਦੇ ਜੇ ਮੈਨੂੰ? ਉਹ ਕੀ ਦਿੰਦਾ, ਤੂੰ ਕੀ ਦਿੰਦਾ? ਜਿਹੜਾ ਮੇਰੇ ਕੋਲ ਹੈਗਾ ਤੁਸੀਂ ਉਹ ਵੀ ਖੋਹਣ ਨੂੰ ਤਿਆਰ ਹੋ ਗਏ ਜੇ।
ਮੇਰੀ ਗੱਲ ਸੁਣੋ।
ਮੈਨੂੰ ਘਰੋਂ ਕੱਢ ਦੋ।
ਮੇਰੀ ਗੱਲ ਤੇ ਸੁਣੋ, ਤੁਸੀਂ ਐਵੇਂ ਗਰਮ ਨਾ ਹੋਵੋ। ਵੇਖੋ, ਕਿਰਾਏ ਤੇ ਚੰਗਾ, ਕਿਰਾਏ ਤੇ ਤੁਹਾਨੂੰ ਵਧੀਆ ਲੱਗੂਗਾ ਇੱਕ ਭਰਾ ਆਪਣੇ ਮਕਾਨ 'ਚ ਰਹਿੰਦਾ ਹੋਵੇ ਤੇ ਦੂਜਾ ਕਿਰਾਏ ਤੇ ਰਹਿੰਦਾ ਹੋਵੇ?
ਤੇ ਰਲ ਕੇ ਰਹਿਣ ਦੋਵੇਂ ਜਣੀਆਂ, ਦੋਵਾਂ ਨੂੰ ਦਿੱਤਾ ਵਾ। ਮੈਂ ਨਹੀਂ ਆਪਣੀ ਚਾਬੀ ਦੇਣੀ ਵੇ, ਮੈਨੂੰ ਫੁੱਲੀਆਂ ਨਾ ਪਾ।
ਰਲ ਕੇ ਕਿੱਥੇ ਰਹਿਣਾ ਵਾ? ਸਿਰੋਂ ਪਾਣੀ ਲੰਘ ਚੁੱਕਾ ਵਾ, ਹੁਣ ਇਹ ਰਲਣ ਵਾਲੀ ਗੱਲ ਨਹੀਂ ਹੈਗੀ।
ਉਹ ਵੀ ਸਿਰੋਂ ਪਾਣੀ ਲੰਘ ਜਾਣਾ, ਤੁਸੀਂ ਉਹ ਮੇਰੇ ਕੋਲ ਵੀ ਖੋਹ ਕੇ ਬਹਿ ਜਾਣਾ ਜੇ, ਮੈਨੂੰ ਖਾਲੀ ਕਰ ਦੇਣਾ ਜੇ ਤੁਸੀਂ। ਤੁਹਾਡਾ ਜੇ ਇੱਥੋਂ ਨਹੀਂ ਨਾ ਕੰਮ ਸਰਿਆ, ਉਹ ਵੀ ਦਿੱਤੇ ਨਹੀਂ।
ਮੇਰੀ ਗੱਲ ਸੁਣੋ, ਮੈਂ ਰਾਣੇ ਨਾਲ ਸਲਾਹ ਕਰਕੇ ਨਾ ਆਪਾਂ ਦੋਵੇਂ ਭਰਾ ਤੁਹਾਨੂੰ ਦੋਵੇਂ ਪੈਸੇ ਦਿਆ ਕਰਾਂਗੇ, ਉਹ ਵੀ ਦਊਗਾ ਤੇ ਮੈਂ ਵੀ ਦਊਂਗਾ। ਤੁਹਾਡੀ ਮਰਜ਼ੀ, ਭਾਵੇਂ ਰੋਟੀ ਇੱਥੋਂ ਖਾਓ, ਤੁਹਾਡੀ ਮਰਜ਼ੀ, ਭਾਵੇਂ ਰੋਟੀ ਉਹਨਾਂ ਘਰੋਂ ਜਾ ਕੇ ਖਾਓ।
ਵੇ ਜਿੰਨੇ ਦਾ ਮੇਰਾ ਥਾਂ, ਤੁਸੀਂ ਓਨੇ ਮੈਨੂੰ ਪੈਸੇ ਦੇ ਦੇਣੇ। 500 ਫੜਾ ਦੋਗੇ, 200 ਫੜਾ ਦੋਗੇ, ਇਹਦੇ ਨਾਲ ਮੇਰਾ ਮਕਾਨ ਵਿਕ ਜੂ? ਤੇ ਕੱਲ੍ਹ ਨੂੰ ਜਦੋਂ ਰਾਧਾ ਮਣ ਤੇਰੇ ਮੂੰਹ ਵੱਲ ਵੇਖੂੰਗੀ, ਉਹਦੇ ਮੂੰਹ ਵੱਲ ਵੇਖੂੰਗੀ ਮੈਂ। ਹੈਂ, ਤੂੰ ਆਖ ਮੰਮੀ ਅਜੇ ਮੇਰੇ ਕੋਲ ਹੈ ਨਹੀਂ, ਮੇਰੀ ਕਮਾਈ ਕਿੰਨੀ ਗਿਆ। ਉਹਨੇ ਆਖਣਾ ਮੈਂ ਮਿੱਟੀ 'ਚ ਮਿੱਟੀ ਹੋਇਆ, ਮੈਂ ਇੰਨਾ ਸੌਦਾ ਦੇਣਾ ਈ, ਮੈਂ ਉਹਨੂੰ ਫਲਾਣੇ ਨੂੰ ਕਰਜ਼ਾ ਦੇਣਾ ਈ, ਮੈਂ ਆਦੇ ਖਾਦ ਦੇ ਪੈਸੇ ਦੇਣੇ ਈ। ਆਹ ਸਭ ਸੁਣਾਉਣਾ ਜੇ ਤੁਸੀਂ ਮੈਨੂੰ।
ਮੰਮੀ, ਮੇਰੀ ਗੱਲ ਸੁਣੋ, ਛੋਟੇ ਭਰਾ ਦਾ ਕਿੰਨੇ ਸੋਚਣਾ? ਜੇ ਮੈਂ ਨਹੀਂ ਸੋਚਣਾ ਤੇ ਕਿੰਨੇ ਸੋਚਣਾ?
ਤੇ ਸੋਚ ਫੇਰ, ਤੇਰੇ ਕੋਲ ਹੈਗਾ ਤੇ ਸੋਚ ਆਪਣੇ ਕੋਲੋਂ। ਹੁਣ ਮੇਰੇ ਕੋਲ ਹੈਗਾ ਸੋਚਣਾ ਈ।
ਮੇਰੀ ਸੁਣੋ ਗੱਲ, ਹੁਣ ਵੇਖੋ, ਜਿੱਦਣ ਮੈਂ ਨਾ ਜਾਵਾਂ ਪੈਲੀ ਤੇ ਉਹ ਮੇਰੀ ਪੈਲੀ ਵਾਹੀ ਵੀ ਕਰ ਦਿੰਦਾ ਜੇ ਤੇ ਨਾਲ ਡੰਗਰਾਂ ਨੂੰ ਪੱਠੇ ਪੁੱਠੇ ਵੀ ਪਾ ਦਿੰਦਾ ਜੇ। ਉਹ Shammi ਸਾਹਮਣੇ ਨਹੀਂ ਦੱਸਦਾ।
ਤੇ ਫਿਰ ਤੂੰ ਉਹਦਾ ਤੂੰ ਸੋਚ, ਮੈਂ ਨਹੀਂ ਸੋਚਣਾ। ਮੈਂ ਨਹੀਂ ਮਕਾਨ ਦੀ ਚਾਬੀ ਨਹੀਂ ਦੇਣੀ। ਤੂੰ ਉਹਦੀ ਹੈਲਪ ਜੋ ਕਰ ਸਕਦਾ ਕਰ, ਜਿਸ ਤਰ੍ਹਾਂ ਤੁਸੀਂ ਰਹਿ ਸਕਦੇ ਰਹੋ। ਤੁਹਾਨੂੰ ਮਕਾਨ ਦਿੱਤਾ ਵਾ, ਇੱਕ ਹੀ ਰਸੋਈ ਹੈ ਨਾ, ਦੂਜੀ ਰਸੋਈ ਦਾ ਇੰਤਜ਼ਾਮ ਕਰ ਲਓ।
ਮੇਰੀ ਗੱਲ ਸੁਣ, ਉਹ ਕਹਿਣ ਤੇ ਡਿਆ ਵਾ ਜਿੰਨਾ ਚਿਰ ਰਸੋਈ ਨਹੀਂ ਤਿਆਰ ਹੁੰਦੀ ਦੇ ਦਿਓ ਹਾਂ ਚਾਬੀ ਤੁਸੀਂ। ਮੰਮੀ ਹੁਣ ਜਿੱਦ ਕਰਕੇ ਬਹਿ ਗਏ।
ਨਹੀਂ, ਮੈਂ
ਤੇ ਰਹੀ ਰਾਧਾ ਦੀ ਗੱਲ, ਰਾਧਾ ਵਾਸਤੇ ਮੁੰਡਾ ਮੈਂ ਖੁਦ ਵੇਖੂੰਗਾ।
ਉਹ ਮੁੰਡਾ ਵੇਖੋ, ਸਭ ਕੁਝ ਕਰੋ, ਉਹਦੇ ਬਾਅਦ ਜੋ ਕੁਛ ਹੁੰਦਾ ਨਹੀਂ, ਉਹ ਤੋਂ ਪਹਿਲਾਂ ਮੈਂ ਚਾਬੀ ਨਹੀਂ ਦੇਣੀ ਤੁਹਾਨੂੰ। ਉਹ ਮਕਾਨ ਮੇਰੇ ਕੋਲ ਹੀ ਰਹਿਣਾ ਹੈ। ਮੈਂ ਮਕਾਨ ਮੈਨੂੰ ਤੁਸੀਂ ਫੁੱਲੀਆਂ ਪਾ ਪਾ ਕੇ ਮੈਨੂੰ ਐਵੇਂ ਨਾ ਕਲਮਣੀ ਬਣਾ ਦੋ ਵੀ ਮੈਂ ਉਹ ਵੀ ਤੁਹਾਨੂੰ ਹੱਥੋਂ ਗਵਾ ਬੈਠਾ ਆਪਣਾ।
ਮੇਰੀ ਗੱਲ ਸੁਣੋ, ਉਹ ਜਦੋਂ ਫਿਰ ਮਕਾਨ ਚੋਂ ਹਿੱਸਾ ਮੰਗਣ ਲੱਗ ਪਊਗਾ ਉਧਰੋਂ ਪਲਾਟ ਚੋਂ, ਫਿਰ ਚੰਗੇ ਰਹੋਗੇ?
ਕਿਹੜੇ ਪਲਾਟ ਚੋਂ?
ਜਿਹੜੀ ਚਾਬੀ ਮੰਗਣ ਨੇ, ਹੋਰ ਕਿਹੜੇ ਪਲਾਟ ਚੋਂ?
ਉਹਦੇ 'ਚ ਕਿਸੇ ਦਾ ਹਿੱਸਾ ਨਹੀਂ। ਕੱਲ ਤੂੰ ਵੀ ਨਾ ਮੂੰਹ ਚੁੱਕ ਕੇ ਆਖ ਦੀਂ, ਮੰਮੀ ਮੈਨੂੰ ਹਿੱਸਾ ਦੇ। ਉਹ 'ਚ ਕਿਸੇ ਦਾ ਹਿੱਸਾ ਨਹੀਂ, ਉਹ ਮੇਰਾ ਵਾ। ਮੈਂ ਆਪਣੇ ਬੰਦੇ ਦੇ ਸਿਰ ਤੇ ਲਿਆ ਉਹ। ਉਹਨੇ ਮੈਨੂੰ ਮੇਰੇ ਨਾਂ ਤੇ ਲਾਇਆ, ਤੁਹਾਡੇ ਨਾਂ ਤੇ ਨਹੀਂ ਲਾਇਆ। ਜੋ ਤੁਹਾਡੇ ਨਾਂ ਤੇ ਲਾਇਆ, ਤੁਹਾਨੂੰ ਦੇ ਦਿੱਤਾ। ਆਪਣੀ ਰਸੋਈ ਬਣਾਓ।
ਮੇਰੀ ਗੱਲ ਕਿਉਂ ਨਹੀਂ ਸਮਝਦੇ? ਭਾਵੇਂ ਚਲੋ ਮੰਨ ਲਓ ਤੁਹਾਡੇ ਨਾਂ ਤੇ ਹੀ ਆ, ਤੇ ਪੁੱਤ ਵੀ ਤੇ ਹੱਕਦਾਰ ਹੁੰਦੇ ਕਿ ਨਹੀਂ? ਇਹ ਦੱਸੋ।
ਜਦੋਂ ਮਰ ਜਾਂਦੇ ਆ ਨਾ ਮਾਂ ਪਿਓ, ਉਦੋਂ ਹੁੰਦੇ ਆ।
ਮੰਮੀ,
ਮੇਰਾ ਘਰ ਵਾਲਾ ਮਰ ਗਿਆ ਨਾ, ਉਹਨੇ ਮੇਰੇ ਨਾਂ ਤੇ ਲਾਇਆ। ਇਹ ਨਹੀਂ ਮਿਲਣਾ, ਤੂੰ ਮੈਨੂੰ ਫੁੱਲੀਆਂ ਨਾ ਪਾ, ਨਾ ਮੈਨੂੰ ਬਾਰ-ਬਾਰ ਮਜਬੂਰ ਕਰ।
ਅੱਛਾ ਚਲੋ ਇੱਕੋ ਗੱਲ ਦੱਸੋ, ਤੁਹਾਨੂੰ ਲੱਗਦੇ ਵੀ ਤੁਹਾਡੇ ਪੁੱਤ ਤੁਹਾਨੂੰ ਰੋਟੀ ਨਹੀਂ ਖਵਾਉਣਗੇ? ਤੁਹਾਨੂੰ ਲੱਗਦਾ?
ਆਹ ਤੇ ਮੈਨੂੰ ਦਿਸਣ ਨਹੀਂ ਡਿਆ। ਜਿਸ ਤਰ੍ਹਾਂ ਲੜਦੀਆਂ ਜਿਹੜੀਆਂ ਨੇ ਜ਼ਬਾਨਾਂ ਚੱਲਦੀਆਂ ਤੇ ਮੈਨੂੰ ਦਿਸਣ ਡਿਆ।
ਮੰਮੀ, ਆਹ ਤੇ ਜਨਾਨੀਆਂ ਕਰਕੇ ਲੜਾਈਆਂ ਹੁੰਦੀਆਂ ਵਾ। ਅੱਗੇ ਸਾਡਾ ਕਿੰਨਾ ਪਿਆਰ ਸੀ।
ਜਨਾਨੀਆਂ ਨੇ ਤੁਹਾਨੂੰ ਉਂਗਲ ਦੇਣੀ ਆ, ਮੈਨੂੰ ਨਹੀਂ ਉਹਨਾਂ ਦੇਣੀ, ਤੁਹਾਨੂੰ ਉਹਨਾਂ ਨੇ ਦੇਣੀ ਆ। ਜਦੋਂ ਤੁਸੀਂ ਵੀ ਚੁੱਪ ਕਰਕੇ ਮੂੰਹ ਮੋੜ ਗਏ ਤੇ ਮੈਂ ਕਿੱਧਰ ਨੂੰ ਜਾਣਾ?
ਮੈਂ ਤੇ ਤੁਹਾਨੂੰ ਇਸ ਕਰਕੇ ਕਹਿਣਾ ਚਾਬੀ ਦੇ ਦਿਓ ਵੀ ਚੱਲ ਕੱਲ ਨੂੰ ਦੋਵਾਂ ਭਰਾਵਾਂ ਦਾ ਪਿਆਰ ਬਣਿਆ ਰਹੂਗਾ।
ਤੁਸੀਂ ਪਿਆਰ ਬਣਾਓ ਚਾਹੇ ਦੁਸ਼ਮਣੀ ਬਣਾਓ, ਮੈਨੂੰ ਮਤਲਬ ਕੋਈ ਨਹੀਂ। ਤੇਰੇ ਕੋਲ ਹੈਗੀ ਹੈਲਪ ਤੇ ਕਰਵਾ ਦੇ, ਕਰ ਦੇ ਉਹਦੀ ਹੈਲਪ। ਮੇਰੇ ਕੋਲ ਨਾ ਆਓ, ਨਾ ਮੇਰੇ ਕੋਲ ਮਕਾਨ ਦੀ ਚਾਬੀ ਮੰਗੋ। ਹੁਣ ਕਿਹਾ, ਦੂਜੀ ਵਾਰ ਮੈਂ ਨਹੀਂ ਸੁਣਨਾ ਚਾਹੁੰਦੀ ਜੀ। ਜਾ, ਜਾ ਕੇ ਆਪਣੇ ਕੋਲ ਹੈਲਪ ਕਰ, ਤੇਰੇ ਕੋਲ ਹੈਗੀ ਹੈ ਨਾ, ਜਾ ਕੇ ਰਸੋਈ ਦੋਵੇਂ ਭੈਣ ਭਰਾ ਰਸੋਈ ਤਿਆਰ ਕਰਵਾ ਕੇ ਉਹਨੂੰ ਦੇ ਦਿਓ। ਜੇ ਤੂੰ ਨਹੀਂ, ਤੇਰੀ ਘਰ ਦੀ ਵੀ ਰਲ ਕੇ ਰੋਟੀ ਪਕਾਉਂਦੀ, ਉਹਨੇ ਵੀ ਉਦੋਂ ਪਕਾਉਣੀ, ਉਹਨੇ ਵੀ ਉਦੋਂ ਪਕਾਉਣੀ, ਸਾਰੇ ਪਾਸੇ ਮੈਨੂੰ ਤੁਸੀਂ ਮਲੀ ਜਾਓਗੇ।
ਨਹੀਂ, ਮੇਰੀ ਗੱਲ ਸੁਣੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਸਮਝਾਉਂਦੇ? ਸਮਝਾਉਂਦੇ ਨਾ, ਰੋਜ਼ ਸਮਝਾਉਂਦੇ ਨਾ ਇਹਨਾਂ ਨੂੰ। ਆ ਜਦੋਂ ਜੁੰਡੋ ਜੁੰਡੀ ਹੋ ਜਾਂਦੇ, ਫੇਰ ਗੱਲ ਤੋਰੋਗੇ ਅੱਗੇ।
ਇਹ ਵੀ ਚਾਬੀ ਦੇ ਕੇ ਵੀ ਮੇਰੇ ਇਹੋ ਕੁਛ ਹੀ ਹੋਣਾ ਹੀ ਆ। ਤਾਈਓ ਮੈਂ ਤੁਸੀਂ ਮਗਰ ਚਾਬੀ ਵੱਲ ਪੈ ਗਏ ਵੀ ਬੁੱਢੜੀ ਕੋਈ ਵੀ ਹੈਗਾ ਤਾਂ ਖੋਹ ਲਈਏ।
ਆ 2 ਮਹੀਨਿਆਂ ਦੀ ਸਾਰੀ ਗੱਲ ਏ।
ਸਿਰ ਨਾ ਖਾ ਮੇਰਾ, ਜਾ ਆਰਾਮ ਕਰ ਜਾ ਕੇ।
ਤੁਸੀਂ ਤੇ ਕਿਸੇ ਦੀ ਗੱਲ ਸੁਣਨੀ ਨਹੀਂ ਤੇ ਫਾਇਦਾ ਕੀ ਬਹਿਣ ਦਾ?
ਤੂੰ ਵੱਡਾ ਸੁਣਾਉਣ ਆਇਆ ਗੱਲ ਲੱਗਾ ਈ, ਹੈਦਲਾ ਬਣਿਆ ਈ ਉਹਦਾ ਵੱਡਾ ਹੇਦਲਾ। ਹੈਗਾ ਈ ਪੋਕਟ ਚ ਤੇ ਲਾ ਦੇ ਉਹਨੂੰ, ਬਣਾ ਦੇ ਰਸੋਈ। ਕਿੱਡੀਆਂ ਲੂਤੀਆਂ ਲਾਉਂਦਾ ਈ ਆ ਕੇ, ਫੁੱਪੜੀਆਂ ਮੇਲਦਾ ਈ ਮੇਰੇ ਨਾਲ ਵੀ ਮਾਂ ਮੇਰੇ ਕਿਹਾ ਮੰਨ ਜੂਗੀ। ਜੋ ਕੁਛ ਹੈਗਾ ਇਹਨਾਂ ਨੂੰ ਮੈਂ ਦੇ ਕੇ ਬਹਿ ਜਾਊਂ। ਵਾਹ ਵੇ ਬੱਚਿਓ ਵਾਹ। ਆ ਜੋ ਮੂੰਹ ਚੜ੍ਹ ਬੋਲਦੀਆਂ, ਕੱਲ ਨੂੰ ਤੁਸੀਂ ਮੂੰਹ ਚੜ੍ਹ ਬੋਲਣਾ ਹੋਊਗਾ। ਆਪਣੇ ਕਮਰੇ ਚਲ ਜੂੰਗੀ, ਆਪਣੇ ਮਕਾਨ 'ਚ ਚਲ ਜੂੰਗੀ, ਦੋ ਫੁਲਕੇ ਪਕਾ ਲਿਆ ਕਰੂੰ ਤੇ ਖਾ ਲਿਆ ਕਰੂੰ, ਜਾਓ। ਤੇ ਜੇ ਮੇਰੇ ਕੋਲ ਇਹਨਾਂ ਸਾਰਾ ਕੁਛ ਲੈ ਲਿਆ ਤੇ ਫਿਰ ਮੈਂ ਕਿੱਥੇ ਜਾਣਾ? ਫਿਰ ਤੇ ਇਹਨਾਂ ਦੀਆਂ ਮੈਂ ਗੱਲਾਂ ਹੀ ਸੁਣਨੀਆਂ। ਨਾ ਭੈਣ, ਮੈਂ ਨਹੀਂ ਇਹ ਕੰਮ ਕਰਨਾ। ਮੈਂ ਤੈਨੂੰ ਲੱਗੀ ਹਾਂ ਆਵਾਜ਼ ਮਾਰਨ ਤੇ ਤੂੰ ਆ ਹੀ ਗਿਆ ਵਾ।
ਉਹ ਕਿੱਥੇ ਗਏ ਘਰ ਦੇ ਸਾਰੇ ਜੀ? ਕੋਈ ਦੀਂਹਦਾ ਨਹੀਂ ਐ, ਨਾ ਭਾ ਦੀਂਹਦਾ, ਨਾ ਭਰਜਾਈ ਦੀਂਹਦੀ ਐ, ਕਿੱਧਰ ਗਏ ਆ?
ਪੇਕਿਆਂ ਨੂੰ ਗਏ ਪੁੱਤ, ਪੇਕਿਆਂ ਨੂੰ। ਤੇ ਮਗਰ ਉਹ ਤੈਨੂੰ ਸੁਨੇਹਾ ਦੇ ਗਈ।
ਮੈਨੂੰ ਸੁਨੇਹਾ?
ਆਹੋ।
ਕਾਹਦਾ?
ਵੀ ਮੈਨੂੰ ਕੁਵੇਲਾ ਹੋ ਜਾਣਾ। ਲੱਕੀ ਆਂਹਦਾ ਸੀ ਵੀ ਮੈਨੂੰ ਆਉਣ ਲੱਗਾ ਕੁਵੇਲਾ ਹੋ ਜਾਣਾ ਤੇ ਪੱਠੇ ਪੁੱਠੇ ਡੰਗਰਾਂ ਨੂੰ ਪਾ ਦੀਂ। ਤੇ ਦੂਜੀ ਗੱਲ ਉਹ ਕਹਿੰਦਾ ਸੀ ਵੀ ਜੇ ਠੇਕੇ ਬਾਹਰ ਮੈਂ ਕੀ ਦੇਣੀ ਆ, ਤੇ ਭਾ 70,000 ਮੈਨੂੰ ਦੇਈ ਜਾਵੇ ਤੇ ਠੇਕੇ ਜ਼ਮੀਨ ਵਾਹੀ ਜਾਵੇ। ਤੇ ਅੱਗੇ ਵੇਖ ਲੈ ਤੇਰੀ ਕੀ ਸਲਾਹ ਹੈਗੀ ਓ।
ਤੇ ਮੈਂ ਵੀ ਮੰਮੀ ਉਦਣ ਇਹੋ ਗੱਲ ਕਹਿਣ ਡਿਆ ਤੇ ਮੈਂ ਇਹੀ ਕਹਿਣ ਡਿਆ ਜੇ ਬਾਹਰ ਵੀ ਤੇ ਕਿਸੇ ਨੂੰ ਦੇਣੀ ਜੇ ਤੇ ਮੈਂ ਵਾਹੀ ਜਾਣਾ, ਮੇਰਾ ਕੰਮ ਹੀ ਇਹੋ ਆ। ਤੇ ਜਦੋਂ ਮੈਂ ਕਿਹਾ ਹੁਣ ਮੇਰੀ ਗੱਲ ਸੁਣੋ, ਜੇ ਦੋਵਾਂ ਭਰਾਵਾਂ ਦੀ ਵੰਡੀ ਗਈ ਤੇ ਮੇਰੀ ਗੱਲ ਸੁਣੋ, ਮੇਰੇ ਤੋਂ ਜ਼ਮੀਨ ਥੋੜ੍ਹੀ ਰਹਿ ਜਾਣੀ ਆ, ਮੈਨੂੰ ਵੀ ਬਾਹਰੋਂ ਲੈ ਕੇ ਕਿਸੇ ਦੀ ਵਾਹੀ ਕਰਨੀ ਪੈਣੀ ਆ ਠੇਕੇ ਤੇ।
ਤੇ ਜੇ ਉਹ ਆਪਣੀ ਘਰ ਦੀ ਸਾਂਭ ਲਓ, ਭਰਾ ਭਰਾ ਰਲ ਕੇ ਰਹੋ ਤੇ ਚੰਗੀ ਗੱਲ ਨਹੀਂ ਆ?
ਉਹ ਤੇ ਮੈਂ ਕਹਿਣ ਡਿਆ ਮੰਮੀ ਉਸ ਦਿਨ ਦਾ ਤੇ ਸਮਝਾਉਣ ਡਿਆ, ਚਲ ਵਧੀਆ ਗੱਲ ਆ।
ਠੀਕ ਹੈ, ਜੇ ਆਉਂਦਾ ਨਾ ਤਾਂ ਉਹਨੂੰ ਦੱਸ ਦੇ ਵੀ ਠੀਕ ਹੈ। ਦੂਜੀ ਗੱਲ ਇੱਕ ਸੁਣ, ਗੁਆਂਢੀਆਂ ਦੇ ਘਰ ਪਾਠ ਈ ਉਧਰ, ਤੇ Shammi ਨੂੰ ਆਖ ਦੀਂ ਵੀ ਸੀਮਾ ਦੇ ਨਾਲ ਰਲ ਕੇ ਦੋਵੇਂ ਇਕੱਠੀਆਂ ਜਾਣ ਉਹਨਾਂ ਦੇ ਘਰ, ਵੀ ਲੋਕਾਂ ਨੂੰ ਬਾਹਰ ਪਤਾ ਨਾ ਲੱਗੇ ਵੀ ਅਸੀਂ ਕੀ ਕਰਦੇ ਅੰਦਰ ਤੇ ਕੀ ਨਹੀਂ, ਅੱਡੋ ਅੱਡੀਆਂ ਕਿ ਇਕੱਠੇ ਆ, ਸਮਝ ਲੱਗੀ? ਤੇ Shammi ਨੂੰ ਸਮਝਾ ਦੀਂ ਵੀ ਮੇਰੇ ਕੋਲ ਨਹੀਂ ਉਹ ਜਾਇਆ ਜਾਣਾ, ਮੈਂ ਹੋਰ ਕਿਤੇ ਜਾਣਾ ਈ। ਤੇ ਇਹ ਦੋਵੇਂ ਚਲੀਆਂ ਜਾਣ ਉਹਨਾਂ ਦੇ ਘਰ।
ਚਲੋ ਉਹ ਤੇ ਮੰਮੀ ਮੈਂ ਕਹਿ ਦੂੰਗਾ, ਪਰ ਮੇਰੀ ਗੱਲ ਸੁਣੋ, ਆ ਠੇਕੇ ਵਾਲਾ ਵੀ ਸਹੀ ਆ, ਸਾਰਾ ਕੁਝ ਸਹੀ ਆ, ਪਰ ਮੈਨੂੰ ਆਹ ਦੱਸੋ, ਆ ਪੱਠਿਆਂ ਦਾ, ਚੱਲ ਮੈਂ ਅੱਜ ਵੀ ਪਾ ਦਿੰਦਾ ਪੱਠੇ, ਕੋਈ ਗੱਲ ਨਹੀਂ ਆ, ਪਰ ਰੋਜ਼ ਰੋਜ਼ ਕਿੱਦਾਂ ਸਰੂਗਾ ਮੇਰਾ? ਤੁਸੀਂ ਆਪ ਦੱਸੋ ਨਾ।
ਪੁੱਤ, ਜੇ ਤੂੰ ਸਾਰਾ ਕੰਮ ਕਰਨਾ ਤੇ ਇਹ ਕਿਹੜੀ, ਇਹ ਵੀ ਤੇ ਦਾਨ ਪੁੰਨ ਵਾਲੀ ਗੱਲ ਏ, ਜਾਨਵਰਾਂ ਨੂੰ ਸਾਂਭਣਾ ਕਿੰਨੀ ਚੰਗੀ ਗੱਲ ਐ। ਤੈਨੂੰ ਸੀਸ ਲੱਗਣੀ ਪੁੱਤ ਉਹਨਾਂ ਦੀ, ਸਗੋਂ ਦੇਈ ਜਾ ਕੱਟੇ, ਫਿਰ ਕੀ ਹੋਇਆ? ਜੇ ਤੂੰ ਇੰਨਾ ਕੰਮ ਕਰਨਾ ਈ, ਉਹ ਵੀ ਮਾਸਾ ਕਰ ਦੇ।
ਕਿਹੋ ਜਿਹੀ ਗੱਲ ਕਰਦੀ ਮਾਤਾ? ਫਿਰ ਆਹ ਲਾਗੇ ਨਾਲ ਹੀ ਮੇਰੇ ਉਹ ਦੂਜੇ ਆਪਣੇ ਗੁੱਜਰਾਂ ਦੇ ਪਸ਼ੂ ਵੀ ਨੇ 150-200, ਉਹ ਵੀ ਨਾ ਸਾਂਭੀ ਜਾਵਾਂ, ਉਹ ਵੀ ਜਾਨਵਰ ਆ।
ਗੁੱਜਰ ਸਾਡੇ ਭਰਾ ਆ।
ਫਿਰ ਮੈਨੂੰ ਜ਼ਿਆਦਾ ਲੱਗਣਾ ਮੈਨੂੰ ਫਿਰ ਪੁੰਨ।
ਵੇ ਗੁੱਜਰ ਸਾਡੇ ਭਰਾ ਹੀ, ਭਰਾ ਦਾ ਕੰਮ ਕਰਨਾ।
ਭਰਾ ਦੀ ਗੱਲ ਨਹੀਂ ਆ, ਜਦੋਂ ਹੋ ਹੀ ਵੱਖਰੇ ਗਏ ਤੇ ਫਿਰ ਕਿਹੜੀ ਗੱਲ ਹੋ ਗਈ ਮਾਤਾ?
ਵੇ ਦੋ ਡੰਗਰਾਂ ਨੂੰ ਪੱਠਿਆਂ ਪਾਉਣ ਲੱਗਿਆ ਤੇਰਾ ਕੁਛ ਵੱਧ ਚੱਲਿਆ ਕਿ ਘਟ ਚੱਲਿਆ?
ਮੇਰੀ ਗੱਲ ਸੁਣ ਮਾਤਾ, ਨਹੀਂ ਚੰਗਾ ਲੱਗਦਾ। ਆਪਦਾ ਕੰਮ ਜਿਹੜਾ ਵੱਖਰਾ ਵੱਖਰਾ ਕੰਮ ਹੋਵੇ ਸਹੀ ਆ, ਉਹਦੇ ਵਿੱਚ ਲੜਾਈ ਨਹੀਂ ਪੈਂਦੀ ਰੋਜ਼ ਰੋਜ਼, ਮੰਨੀ ਦੀ ਹੁੰਦੀ ਗੱਲ। ਅੱਜ ਮੈਂ ਤੁਹਾਡੀ ਗੱਲ ਮੰਨ ਲਈ ਨਾ ਵੇਲੋ, ਤੇ ਤੁਸੀਂ ਵੀ ਮੰਨ ਲਈ, ਚੰਗੀ ਗੱਲ ਹੈ, ਪਰ
ਤੈਨੂੰ ਉਹ ਠੇਕਾ ਹੀ ਦੇਤਾ ਉਹਨੇ, ਸਾਰਾ ਕੁਛ ਤੈਨੂੰ ਦੇਤਾ, ਤੈਨੂੰ ਦੋ ਪੱਠੇ ਪਾਉਣ ਉਹ ਜਾਇਆ ਕਰੂਗਾ?
ਮੇਰੀ ਗੱਲ ਸੁਣੋ, ਕਾਹਦੇ ਜੱਬ 'ਚ ਪਏ ਆ ਇਹਨਾਂ ਨੂੰ। ਮੇਰੀ ਗੱਲ ਸੁਣੋ, ਇਹਨੂੰ ਕਹੇ ਜੇ ਡੰਗਰ ਜਿਹੜੇ ਨਾ ਉਹ ਮੈਨੂੰ ਵੇਚ ਦਿਓ, ਮੈਂ ਰੱਖ ਲੈਣਾ ਵਾ। ਤੇ ਮੇਰੀ ਗੱਲ ਸੁਣੋ, ਦੁੱਧ ਲੈਣਾ ਨਾ ਮੁੱਲ ਲਈ ਚਲੋ, ਫਿਰ ਕਿਹੜੀ ਗੱਲ, ਨਾ ਕੋਈ ਪੰਗਾ ਰੋਜ਼ ਰੋਜ਼ ਪੱਠੇ ਪਾਉਣ ਦਾ, ਨਾ ਸਿਰਦਰਦੀ। ਨਾਲ ਜੇ ਬੰਦਾ ਹੈਗਾ ਤੈਨੂੰ ਪਤਾ ਨੌਕਰੀ ਪੇਸ਼ੇ ਵਾਲਾ ਬੰਦਾ ਵਾ, ਕਿੱਥੇ ਸਿਰਦਰਦੀਆਂ ਲੈਂਦਾ ਫਿਰੂਗਾ ਰੋਜ਼ ਰੋਜ਼।
ਪੁੱਤ, ਆਪਣੇ ਹੀ ਡੰਗਰ ਹੁੰਦਿਆਂ ਹੋਏ ਅਸੀਂ ਮੁੱਲ ਦੁੱਧ ਲਈਏ, ਇਹ ਨਹੀਂ ਮੈਨੂੰ ਚੰਗਾ ਲੱਗਾ ਤੇਰਾ। ਤੂੰ ਇੰਨਾ ਮਾਂ ਦੇ
ਤੂੰ ਥੋੜੀ ਲੈਣਾ ਵਾ, ਤੈਨੂੰ ਮੈਂ ਮਨਾ ਕੀਤਾ ਵਾ ਦੱਸ?
ਨਹੀਂ, ਮੇਰੀ ਗੱਲ ਸੁਣ, ਤੂੰ ਮਾਂ ਦੇ ਵਾਸਤੇ ਇੰਨਾ ਵੀ ਨਹੀਂ ਕਰ ਸਕਦਾ ਵੀ ਦੋ ਡੰਗਰਾਂ ਨੂੰ ਪੱਠੇ ਪਾ ਦੇਵਾਂ ਤੂੰ? ਹੋਰ ਤਾਂ ਮੈਂ ਤੈਨੂੰ ਕੁਛ ਕਹਿੰਦੀ ਨਹੀਂ ਗੀ।
ਓਏ ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਆ? ਹਰੇਕ ਬੰਦੇ ਨੂੰ
ਕਾਮਾ ਹੈਗਾ ਨਾ ਨਾਲ ਤੇਰੇ, ਕਾਮੇ ਨੂੰ ਕਹਿ ਦਿਆ ਕਰੀਂ, ਤੂੰ ਨਾ ਪਾਇਆ ਕਰੀਂ।
ਉਹ ਚੱਲ ਕੋਈ ਨਹੀਂ, ਇਹ ਗੱਲ ਬਾਅਦ ਚ ਨਿਬੇੜ ਲੈਨੇ ਆ। ਆਹ ਗੱਲ ਨਿਬੜ ਗਈ, ਚੱਲ ਬੜੀ ਵਧੀਆ ਵਾ। ਤੇ ਮੈਂ ਕਹਿ ਦਿੰਦਾ ਜਾ ਕੇ ਇਹਨੂੰ। ਹੋਰ ਕੋਈ ਸੁਨੇਹਾ? ਉਹ ਵੀ
ਨਹੀਂ, ਹੋਰ ਨਹੀਂ ਸੁਨੇਹਾ, ਜੋ ਦਿੱਤਾ ਮੈਂ ਤੈਨੂੰ ਦੇ ਦਿੱਤਾ ਈ। ਅੱਜ ਜਦੋਂ ਆਊਗਾ ਨਾ, ਉਹਦੇ ਨਾਲ ਬਹਿ ਕੇ ਗੱਲ ਇੱਕ ਵਾਰ ਕਰ ਲਈਂ, ਕਲੀਅਰ ਕਰ ਲਵੀਂ। ਇਹ ਨਾ ਆਖੇ ਕਿ ਮੈਂ ਮੰਮੀ ਨੂੰ ਇਸ ਤਰ੍ਹਾਂ ਨਹੀਂ ਕਿਹਾ, ਇਸ ਤਰ੍ਹਾਂ ਕਿਹਾ, ਉਹਦੇ ਨਾਲ ਵੀ ਕਲੀਅਰ ਕਰ ਲਈਂ ਇੱਕ ਵਾਰ ਵੀ ਮੰਮੀ ਨੇ ਮੈਨੂੰ ਆਹ ਸੁਨੇਹਾ ਦਿੱਤਾ ਈ, ਵੀ ਠੀਕ ਹੈ ਹੁਣ, ਬਸ।
ਅੱਛਾ, ਮੇਰੀ ਗੱਲ ਸੁਣੋ, ਉਦੋਂ ਮੇਰੇ ਤੋਂ ਪੁੱਛਿਆ ਨਹੀਂ ਗਿਆ, ਮਾਸੀ ਦਾ ਕੀ ਹਾਲ ਹੈ, ਠੀਕ ਹੈ?
ਤੈਨੂੰ ਕੀ, ਤੂੰ ਮੈਨੂੰ ਕਿਹੜਾ ਖੜਿਆ?
ਉਹ ਤੁਸੀਂ ਵੀ ਉਧਰ ਮੈਨੂੰ ਇੱਕਦਮ ਪੈ ਗਏ ਸਾਰੇ ਤਿੰਨੇ ਜਣੇ, ਤੇ ਮੈਂ ਦੱਸ ਕੀ ਕਰਾਂ?
ਤੇ ਤੂੰ ਮੈਨੂੰ ਕਿਹੜਾ ਖੜਿਆ?
ਮੇਰੇ ਕੋਲ ਨਹੀਂ ਟਾਈਮ ਹੈਗਾ ਉਸ ਦਿਨ ਮਾਤਾ।
ਮੈਂ ਕਿਹਦੇ ਨਾਲ ਜਾਣਾ ਸੀ ਕਾਕਾ? ਮੈਂ ਗਈ ਨਹੀਂ। ਮੈਂ ਕਿਹਾ ਹੀ ਨਹੀਂ ਕਿ ਮੈਨੂੰ ਪਤਾ ਹੀ ਨਹੀਂ। ਮੈਂ ਹੋਰ ਕੀ ਕਹਿਣਾ ਸੀ? ਤੇ ਮੈਂ ਗਈ ਨਹੀਂ, ਤੇ ਮੈਨੂੰ ਲੈ ਕੇ ਜਾ ਸਗੋਂ। ਉਹ ਤੇ ਉਧਰ ਨੂੰ ਚਲੇ ਗਏ ਆ, ਤੇ ਮੈਨੂੰ ਤੂੰ ਲੈ ਜਾ। ਹੁਣ ਮੈਂ ਪੁੱਤਾਂ ਨੂੰ ਆਖਣਾ ਵੀ ਹੋਰ ਕਿਸੇ ਨੂੰ ਬਾਹਰ ਪੁੱਤ ਬਣਾ ਲਾ।
ਤੇ ਫੋਨ ਹੀ ਕਰ ਲੈਣਾ ਸੀ।
ਵੇ ਫੋਨ ਕਰਿਆ ਨਹੀਂ ਉਹ ਗੱਲ ਬਣਨੀ। ਮੈਂ ਪਿਛਲੀ ਵਾਰ ਵੀ ਨਹੀਂ ਗਈ, ਤੈਨੂੰ ਦੱਸਿਆ ਸੀ ਉਦਣ। ਤੇ ਐਤਕੀ ਜਾਣ ਦੇ, ਤੂੰ ਮੈਨੂੰ ਲੈ ਜਾ।
ਲੈ ਜਾਊਂਗਾ। ਹੁਣ ਤੂੰ ਆਪ ਸਿਆਣੀ ਆ, ਹੁਣ ਦੋਵੇਂ ਜਣੇ ਉਧਰ ਗਏ ਆ, ਹੁਣ ਮੈਂ ਉਹਨਾਂ ਦੇ ਵੀ ਸਾਰੇ ਡੰਗਰ ਸਾਂਭਣੇ, ਆਪਣੇ ਵੀ ਸਾਂਭਣੇ, ਪੈਲੀ ਵੀ ਸਾਂਭਣੀ, ਤੈਨੂੰ ਮੈਂ ਕਿਹੜੇ ਟਾਈਮ ਲੈ ਜਾਂ ਵਿੱਚੋਂ ਦੱਸ?
ਜਦੋਂ ਆਊਗਾ ਨਾ ਉਹ, ਉਦੋਂ ਲੈ ਜੀਂ ਤੂੰ।
ਚੱਲ।
ਟਾਈਮ ਤੋਂ ਪਹਿਲੋਂ ਆ ਜਾਵਾਂਗੇ ਘਰ ਆਪਾਂ।
ਚੱਲ।
ਤੇ ਜਾ, ਜਾ ਕੇ Shammi ਨੂੰ ਕਹਿ ਦੇ।
ਮੈਂ ਕਹਿ ਦਿੰਦਾ, ਪਰ ਮੰਮੀ ਇੱਕ ਗੱਲ ਸੁਣ ਲਾ, ਗੱਲ ਨਾ ਗੱਲ ਇਹ ਆ ਵੀ ਗੱਲ ਦੋਵਾਂ ਭਰਾਵਾਂ ਦੀ ਨਾ ਵੱਖਰੀ ਵੱਖਰੀ ਕਰਿਆ ਕਰ, ਦੋਵਾਂ ਨੂੰ ਬਰਾਬਰ ਰੱਖਿਆ ਕਰ।
ਹੁਣ ਕੀ ਰਹਿ ਗਈ ਆ?
ਤੂੰ ਹਮੇਸ਼ਾ ਉਹਨਾਂ ਵੱਲ ਦੀ ਗੱਲ ਕਰਦੀ ਆ।
ਉਹ ਤੇ ਮੇਰੇ ਵੇਖ ਵੇ ਮੇਰੇ ਲਾਲ, ਮੈਂ ਤੇ ਇੱਕੋ ਜਿਹੀ ਕਰਦੀ ਆ। ਮੈਂ ਹੀ ਜੰਮੇ ਦੋਵੇਂ ਵੱਖਰੇ ਥੋੜੀ ਕਿ ਜੰਮੇ ਆ।
ਆਹ, ਹੁਣ ਲਾਲ ਦਿਖਣ ਡਿਆ ਤੈਨੂੰ। ਉਦੋਂ ਜਦੋਂ ਉਹ ਇਕੱਠੇ ਹੁੰਦੇ ਸਾਹਮਣੇ ਤੈਨੂੰ ਪੀਲਾ ਹੋ ਜਾਣਾ ਮੈਂ।
ਉਂਗਲ ਮੇਰੀ, ਇਹਨੂੰ ਵੀ ਪੀੜ ਆਉਂਦੀ ਤੇ ਇਹਨੂੰ ਵੀ ਪੀੜ ਆਉਣੀ, ਉਹ ਕੱਟੀ ਗਈ ਤੇ। ਸਮਝ ਲੱਗੀ? ਇੰਨਾ ਸਮਝ ਲੈ। ਮਾਂ ਨੇ ਹੀ ਗੁੱਸੇ ਹੋਣਾ ਤੇ ਮਾਂ ਨੇ ਹੀ ਪਿਆਰ ਕਰਨਾ ਵਾ। ਵੱਡਾ ਤੂੰ ਗੱਲਾਂ ਕਰਦਾ, ਦੋਵਾਂ ਨੂੰ ਇੱਕੋ ਜਿਹਾ ਸਮਝਿਆ ਕਰ। ਫਿਰ ਤੇ ਮੈਂ ਤੇਰੇ ਲਾਗੇ ਬਹਿੰਦੀ ਨਾ, ਜੇ ਮੈਂ ਇੱਕੋ ਜਿਹਾ ਨਾ ਸਮਝਦੀ। ਉਹਦੇ ਲਾਗੇ ਵੀ ਗੱਲ ਕਰਦੀ, ਤੇਰੇ ਨਾਲ ਵੀ ਗੱਲ ਕਰਦੀ ਆ। ਵਹੁਟੀਆਂ ਨੂੰ ਮੈਂ ਉਤਰਾ ਹੀ ਰੱਖਿਆ, ਉਹਨਾਂ ਦੇ ਮਨ 'ਚ ਜੋ ਮਰਜ਼ੀ ਆਵੇ।
ਚੱਲ ਠੀਕ ਆ, ਮੈਂ ਕਰਦਾ, ਉਹਨੂੰ ਕਹਿ ਦਿੰਦਾ ਮੈਂ।
ਜਾ ਫਿਰ ਕਰ ਲਾ ਗੱਲ, ਉਹਨੂੰ ਕਹਿ ਦੀਂ ਇਕੱਠੇ ਆ ਜਾਇਓ, ਜਾ।
ਹੁਣ ਕੱਲ ਜਾਣਾ ਇਹਨਾਂ ਨੇ ਨਾ?
ਪੁੱਛ ਲੈ ਨਾ, ਆਹੋ ਕੱਲ ਹੀ ਜਾਣਾ ਕੱਲ ਮੈਂ ਚੱਲ ਜਾਣਾ, ਕਿਸੇ ਹੋਰ ਪਾਸੇ ਜਾਣਾ ਈ ਮੈਂ, ਉਧਰ ਦਾ ਸਾਰ ਆਉਂਗੀ ਨਾ।
ਚੱਲ ਠੀਕ ਆ, ਮੈਂ ਜਾਣਾ, ਪੁੱਛ ਲੈਣਾ।
ਚੱਲ ਜਾ ਫਿਰ। ਰਲ ਕੇ ਰਹਿਣ ਤੇ ਕੀ ਆ, ਇਸ ਤਰ੍ਹਾਂ ਰਲ ਮਿਲ ਕੇ ਕੰਮ ਕੱਢੀ ਜਾਣ ਤੇ ਚੰਗੀ ਗੱਲ ਹੈ। ਮੈਂ ਖੁਸ਼ ਹੁੰਦੀ ਇਸ ਤਰ੍ਹਾਂ ਵੇਖ ਕੇ ਇਹਨਾਂ ਨੂੰ। ਇਹ ਆਂਦੇ ਮੰਮੀ ਇੱਕੋ ਜਿਹਾ ਰੱਖੇਗਾ। ਵੇ ਪੁੱਤੋ, ਮੈਂ ਤਾਂ ਤੁਹਾਨੂੰ ਇੱਕੋ ਜਿਹਾ ਹੀ ਰੱਖਦੀ ਆ। ਮੇਰੇ ਸੋਹਣਿਓ, ਮੈਂ ਤੁਹਾਨੂੰ ਇੱਕੋ ਜਿਹਾ ਪੁੱਤ ਰੱਖਦੀ ਆ।
ਤੁਸੀਂ ਗਏ ਨਹੀਂ, ਇੱਥੇ ਫਿਰਨ ਡੇ ਜੇ ਹਲੇ?
ਹਾਂ, ਚੌਧਰਾਣੀਏ, ਤੂੰ ਲੱਗੀ ਹੈ ਫੋਨ ਤੇ?
ਹਾਂ।
ਉਹ ਮੇਰੀ ਗੱਲ ਸੁਣ।
ਤੇ ਗਏ ਨਹੀਂ ਜੇ?
ਉਹ ਚੱਲਿਆ ਵਾਂ, ਮੇਰੀ ਗੱਲ ਸੁਣ।
ਫੋਟੋ ਖਿੱਚਾਂ ਤੁਹਾਡੇ ਨਾਲ?
ਨਹੀਂ, ਮੈਂ ਨਹੀਂ ਖਿਚਾਉਣੀ ਫੋਟੋ ਫੋਟੋ ਤੇਰੇ ਨਾਲ।
ਹਾਂ, ਝੜੂ ਜੇ ਤੇ ਹਰ ਵਕਤ ਬਣੇ ਹੁੰਦੇ ਜੇ। ਕਦੀ ਚੱਜ ਦੇ ਕੱਪੜੇ ਪਾਏ ਹੋਣ ਤੇ ਤੁਹਾਨੂੰ ਪਤਾ ਲੱਗੇ ਕਿ ਫੋਟੋ ਖਿੱਚਣੀ ਹੈ।
ਅੱਜ ਚੱਜ ਦੇ ਨਹੀਂ ਪਾਏ?
ਹਾਂ, ਚੱਜ ਦੇ ਕਿੱਥੇ ਪਾਏ ਆ? ਅਹੇ ਮੈਂ ਜੀ ਚੰਗੇ ਕੱਪੜੇ ਨਹੀਂ ਪਾਉਣੇ, ਮੈਂ ਪੈਲੀਆਂ 'ਚ ਕੰਮ ਕਰਨਾ ਵਾ।
ਹੁਣ ਮੈਂ ਦੱਸ, ਪੈਲੀਆਂ 'ਚ ਕੋਟ ਪੈਂਟ ਪਾ ਕੇ ਜਾਵਾਂ? ਅੱਛਾ, ਮੇਰੀ ਗੱਲ ਸੁਣ, ਇੱਕ ਖਬਰ ਚੰਗੀ ਵੀ ਹੈ ਤੇ ਇੱਕ ਮਾੜੀ ਵੀ ਆ।
ਕੀ ਆ?
ਚੰਗੀ ਖਬਰ ਇਹ ਆ, ਠੇਕੇ ਵਾਲੇ ਮੰਨ ਗਏ ਆ।
ਮੰਨ ਗਏ?
ਆਹੋ।
ਕੀ ਆਂਦੇ?
ਆਂਦੇ ਵੀ ਵਾਹੀ ਚੱਲ ਠੇਕੇ ਤੇ ਤੂੰ ਸਾਡੇ।
ਅੱਛਾ।
ਮੈਂ ਕਿਹਾ ਚੱਲ ਵਧੀਆ, ਮੈਂ ਵੀ ਤੇ ਇਹੋ ਹੀ ਕਹਿਣ ਦਿਆਂ।
ਹਾਂ।
ਉਦੋਂ ਤੁਸੀਂ ਮੈਨੂੰ ਪੈ ਗਏ ਚਾਰੇ ਪੰਜੇ ਲੈ ਕੇ, ਤੇ ਮੈਂ ਵੀ ਤੁਹਾਨੂੰ ਇਹੋ ਹੀ ਕਹਿਣ ਦਿਆਂ।
ਤੇ ਠੇਕਾ ਕਿੰਨਾ ਦੇਣਾ ਆਪਾਂ?
ਠੇਕਾ 70,000 ਚੱਲਦਾ ਹੀ ਇੰਨਾ ਵਾ।
ਤੁਹਾਡਾ ਤੇ ਹੋ ਗਿਆ ਦਿਮਾਗ ਖਰਾਬ। ਮੇਰੀ ਗੱਲ ਸੁਣੋ, ਹੁਣ ਉਹ ਕਸੂਤੇ ਫਸੇ ਪਏ ਆ। ਕਿਉਂਕਿ ਉਹ ਹੈਗਾ ਜੋਬ ਵਾਲਾ ਬੰਦਾ, ਵਾਹੀ ਉਹਦੇ ਕੋਲ ਹੋਣੀ ਨਹੀਂ, ਨਾ ਉੱਥੇ ਉਹਦੇ ਕੋਲ ਡੰਗਰ ਚੋਣ ਜਾਇਆ ਜਾਂਦਾ, ਨਾ ਪੱਠੇ ਪਾਉਣ ਜਾਇਆ ਜਾਂਦਾ ਵਾ। ਉਹ ਤੇ ਫੜਿਆ ਮੁਸੀਬਤ ਨੂੰ, ਉਹਨੇ ਤੇ ਕੰਮਕਾਰ ਸਾਰਾ ਰਣਜੀਤ ਤੁਹਾਡੇ ਸਿਰ ਤੇ ਛੱਡਿਆ ਸੀ। ਅੱਜ ਜਿੱਦਣ ਦਾ ਅਸੀਂ ਆਪਣਾ ਆਪਣਾ ਕੀਤਾ ਵਾ, ਉਦਣ ਦਾ ਉਹ ਟੈਨਸ਼ਨ 'ਚ ਆ ਬੜੀ 'ਚ, ਉੱਤੋਂ ਹੀ ਹਵਾ ਲੈਣ ਡਏ ਆ, ਵਿੱਚੋਂ ਟੈਨਸ਼ਨ 'ਚ ਨੇ। ਤੇ ਮੇਰੀ ਗੱਲ ਸੁਣੋ, ਉਹਨੂੰ ਕਹੋ ਜੇ ਠੇਕੇ ਤੇ ਪੈਲੀ ਦੇਣੀ ਆ ਨਾ, ਤੇ ਭਰਾਵਾ ਠੇਕਾ ਮਿਲਣਾ ਤੈਨੂੰ 50,000 ਰੁਪਈਆ, ਨਹੀਂ ਤੇ ਆਪਣੀ ਬਾਹਰ ਦੇ ਦੇ ਜਿੱਥੇ ਦੇਣੀ ਆ। ਆਪਾਂ ਨੀ ਵਾਹੀ ਕਰਨੀ, ਸਾਡੇ ਕੋਲ ਆਪਣੀ ਪੈਲੀ ਹੈਗੀ ਆ, ਆਪਾਂ ਕਾਹਤੋਂ ਮਿਹਨਤ ਕਰੀਏ?
ਮੇਰੀ ਗੱਲ ਸੁਣ, ਤੂੰ ਕਿਹੋ ਜਿਹੀ ਗੱਲਾਂ ਕਰਦੀ ਆ? ਪੈਲੀ ਥੁੜ ਜਾਣੀ ਆ ਤੇ ਪੈਲੀ ਮੈਨੂੰ ਬਾਹਰੋਂ ਵੀ ਲੈਣੀ ਪੈਣੀ ਕਿਸੇ ਨਾ ਕਿਸੇ ਦੀ।
ਨਾਲੇ ਤੁਹਾਨੂੰ ਕਿਹਨੇ ਕਿਹਾ? ਉਹ ਤੇ ਪੇਕੇ ਗਈ ਆ ਖਰੇ ਸਵੇਰ ਦੀ ਉਹਨੂੰ ਨਾਲ ਲੈ ਕੇ।
ਉਹ ਤੇ ਮੈਨੂੰ ਵੀ ਪਤਾ ਵਾ ਨਾ।
ਤੁਹਾਨੂੰ ਕਿਹਨੇ ਕਿਹਾ?
ਮੈਨੂੰ ਮਾਤਾ ਨੇ ਗੱਲ ਕਹੀ ਏ।
ਅੱਛਾ, ਮਾਤਾ ਵਿੱਚ ਵਿਚੋਲਣ ਬਣ ਜਾਂਦੀ ਆ। ਉਹਨਾਂ ਦਾ ਪੱਖ ਬੜੀ ਛੇਤੀ ਲੈਂਦੀ ਮਾਤਾ।
ਗੱਲ ਸੁਣ, ਜੇ ਮੈਂ 50,000 ਦੀ ਗੱਲ ਕੀਤੀ ਨਾ, ਤੇ ਉਹਨਾਂ ਨੇ ਚੀਂ ਚੀਂ ਕਰ ਲੱਪਣੀ ਦੋਵਾਂ ਜਣਿਆਂ ਨੇ। ਪਰ ਵੈਸੇ ਇੱਕ ਗੱਲ ਤੇਰੀ ਵੀ ਸਹੀ ਆ, ਜੇ 50,000 ਭਰਾ ਤੋਂ ਲੈ ਲੂਗਾ ਤੇ ਫਿਰ ਕਿਹੜੀ ਗੱਲ, ਕੀ ਹੋ ਚੱਲਿਆ ਕਿਤੇ?
ਬਾਹਰੋਂ ਤੇ ਮੰਨਿਆ ਚੱਲ ਇਦਾਂ।
ਇਹੋ ਤੇ ਗੱਲ।
ਭਰਾ ਭਰਾ ਕਰਦਾ ਵਾ ਤੇ ਇਹਦੇ ਘਟਾ ਨਹੀਂ ਸਕਦਾ ਮੈਨੂੰ ਪੈਸੇ?
ਮੈਂ ਇਹੋ ਤੇ ਕਹਿਣ ਡਈ ਆ ਵੀ ਉਹਨੂੰ ਤੁਸੀਂ ਸਿੱਧੀ ਤੇ ਸਾਫ਼ ਸੁਥਰੀ ਗੱਲ ਕਰੋ ਵੀ 50,000 ਰੁਪਈਆ ਆਪਾਂ ਤੈਨੂੰ ਦੇਣਾ ਹੀ ਠੇਕੇ ਦਾ, ਜੇ ਦੇਣੀ ਪੈਲੀ ਦੇ ਦੇ, ਨਹੀਂ ਦੇਣੀ ਤੇ ਤੂੰ ਬਾਹਰ ਕਿਤੇ ਦੇ ਦੇ। ਹੈਂ? ਇਹ ਕੀ ਜੇ ਬਾਕੀਆਂ ਜਿੰਨਾ ਹੀ ਰੇਟ ਆ ਤੇ ਉਹਨੂੰ ਕਹਿ ਦੇ ਲਾ ਬਾਹਰ, ਫਿਰ ਅਸੀਂ ਨਹੀਂ ਵਾਹੁਣੀ ਵੂਹਣੀ, ਸਾਡੇ ਕੋਲ ਆਪਣੀ ਹੈਗੀ ਹੈ ਬਥੇਰੀ, ਰੱਬ ਸੁੱਖ ਰੱਖੇ। ਉੱਥੇ ਤੇ ਰਹਿੰਦੇ ਜੇ ਸਾਰਾ ਦਿਨ ਤੁਸੀਂ, ਜਦੋਂ ਇਹਨੇ ਉੱਥੇ ਖਲੋਣਾ ਹੀ ਨਹੀਂ ਤੇ ਇਹਨੇ ਕੀ ਵਾਹੀ ਕਰਨੀ ਆ ਤੇ ਕੀ ਇਹਨੇ ਡੰਗਰ ਸਾਂਭਣੇ? ਉਹ ਸਾਰਾ ਦੁੱਧ ਵਿਕ ਜਾਂਦਾ ਸੀ, ਪੈਸੇ ਉਹਦੇ ਹੱਥ ਤੇ ਆ ਜਾਂਦੇ ਸੀ। ਉਹ ਤੇ ਖਲੋਊਗਾ ਤੇ ਕੰਮ ਕਰੂਗਾ, ਉਹ ਤੇ ਘਰ ਨੂੰ ਭੱਜਦਾ ਮਿੰਟ ਬਾਅਦ।
ਓਏ ਉਹਨੇ ਕਿੱਥੇ ਡੰਗਰ ਸਾਂਭਣੇ ਆ, ਡੰਗਰ ਡੁੰਗਰ ਨਹੀਂ ਸਾਂਭੇ ਹੋਣੇ। ਅੱਜ ਵੀ ਮੈਨੂੰ ਸੁਨਾਹ ਦਿੱਤਾ ਸੀ, ਜਾ ਕੇ ਪਾ ਲਿਓ ਪੱਠੇ। ਮੈਂ ਕਿਹਾ ਅੱਜ ਮੈਂ ਪਾ ਦੂੰਗਾ, ਰੋਜ਼ ਰੋਜ਼ ਨਹੀਂ ਮੇਰੇ ਤੋਂ ਪੈਣੇ ਪੱਠੇ।
ਹੁਣ ਤੁਹਾਨੂੰ ਪਤਾ ਵਾ ਵੀ ਦੁੱਧ ਦਾ ਆਪਣਾ ਸਿਸਟਮ ਹੈਗਾ ਵਾ, ਡੇਅਰੀ ਵਾਲਾ ਹਿਸਾਬ ਆ, ਕਦੀ ਕੋਈ ਆ ਜਾਂਦਾ ਦੁੱਧ ਲੈਣ ਤੇ ਕਦੀ ਆਪਾਂ ਜਿੱਦਾਂ ਨਵੇਂ ਕਸਟਮਰ ਵੀ ਆ ਜਾਂਦੇ ਆ, ਹਨਾ? ਤੇ ਇਹਨੇ ਜਦੋਂ ਉੱਥੇ ਖਲੋਣਾ ਹੀ ਨਹੀਂ ਤੇ ਇਹਦੇ ਤੇ ਫਿਰ ਮੁੜਨਾ ਹੀ ਆ ਨਾ ਉੱਥੋਂ ਦੁੱਧ ਦੇ। ਉਹ ਤੇ ਤੁਸੀਂ ਉੱਥੇ ਖਲੋਗੇ ਤੇ ਤੁਸੀਂ ਦਓਗੇ ਨਾ। ਇਹ ਚੀਜ਼ ਸਮਝਣ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਪਤਾ ਵਾ ਵੀ ਇਹਨਾਂ ਬਿਨਾਂ ਸਾਡਾ ਕੰਮ ਨਹੀਂ ਚੱਲਣਾ, ਤਾਂ ਡੇ ਵਿੱਚ ਤੁਹਾਨੂੰ ਫੇਰ ਘਸੋਰਨ। ਮੇਰੀ ਗੱਲ ਸੁਣੋ, ਮਾਤਾ ਉਹਨਾਂ ਦਾ ਪੱਖ ਤੇ ਬੜਾ ਲੈਣ ਡਈ ਆ, ਤੇ ਚਾਬੀ ਦਾ ਨਹੀਂ ਪਤਾ ਮਾਤਾ ਨੂੰ। ਅਸੀਂ ਕਿਹਾ ਸੀ ਵੀ ਸਾਨੂੰ ਘਰ ਦੀ ਚਾਬੀ ਦੇ ਦੇ, ਅਸੀਂ ਉੱਧਰ ਰਹਿਣ ਲੱਗ ਪਈਏ, ਨਾਲ ਹੀ ਮਾਤਾ ਦੀ ਜਾਨ ਨਿਕਲ ਗਈ। ਤੁਸੀਂ ਸਾਫ਼ ਸੁਥਰੀ ਗੱਲ ਕਰੋ, ਕਹੋ ਮਾਤਾ ਤੇਰੀ ਮੈਂ ਇੱਕ ਗੱਲ ਨਹੀਂ ਮੰਨਣੀ ਹੈਗੀ, ਉਹਨਾਂ ਦਾ ਮੈਂ ਕੋਈ ਕੰਮ ਨਹੀਂ ਕਰਨਾ, ਭੁੱਖੀਆਂ ਡਿੰਗਦੀਆਂ ਮੱਝਾਂ ਤੇ ਡਿੰਗੀ ਜਾਣ, ਜੋ ਮਰਜ਼ੀ ਕਰਨ। ਮੈਨੂੰ ਪਤਾ ਤੁਹਾਨੂੰ ਪੱਕਾ ਕਿਹਾ ਹੋਣਾ ਵੀ ਅੱਜ ਪੱਠੇ ਪਾ ਦੀਂ ਉਹਨਾਂ ਨੂੰ, ਕਿਹਾ ਕਿ ਨਹੀਂ ਕਿਹਾ? ਸੱਚੀ ਦੱਸਿਓ।
ਹੋਰ।
ਕਿਹਾ ਵਾ? ਤੇ ਜੇ ਤੁਸੀਂ ਪੱਠੇ ਪਾਏ ਨਾ ਮੱਝਾਂ ਨੂੰ ਤੇ ਫਿਰ ਵੇਖਿਓ ਹੁਣ ਤੁਸੀਂ। ਉਹਨੂੰ ਕਹੋ ਮੇਰੇ ਕੋਲ ਨਹੀਂ ਪੈਂਦੇ, ਮੇਰੇ ਕੋਲ ਆਪਣੀਆਂ ਕੋਲ ਨਹੀਂ ਪੈਂਦੇ ਹੈਗੇ।
ਜੇ ਮੈਂ ਚਾਹਾਂ ਨਾ, ਪੁੱਠੇ ਸਿੱਧੇ ਕੰਮ ਕਰਕੇ ਨਾ ਬੜੇ ਪੈਸੇ ਕਮਾ ਸਕਦਾ ਵਾਂ ਭਰਾ ਦੇ ਸਿਰੋਂ। ਮੈਂ ਚਾਹਾਂ ਤੇ ਇਹਦੀਆਂ ਮੱਝਾਂ ਦੇ ਜਿਹੜੇ ਦੁੱਧ ਲਈ ਲੈ ਕੇ ਪਾਈਦਾ ਨਾ ਉੱਥੇ ਜਿਹੜਾ ਦੁੱਧ, ਮੈਂ ਉਹਨੂੰ ਵਧਾ ਘਟਾ ਕੇ, ਪੈਸੇ ਦੇ ਵਧਾ ਘਟਾ ਕੇ ਨਾ ਬੜਾ ਕੁ ਕਰ ਸਕਦਾ, ਪਰ ਮੈਂ ਇਦਾਂ ਦਾ ਕੰਮ ਕਰਦਾ ਨਹੀਂ ਆ ਕਦੇ ਵੀ। ਇਹਨੂੰ ਖੁਦ ਚਾਹੀਦਾ ਇਹ ਕੰਮ ਆਪ ਕਰੇ ਆਪਣੇ ਹੱਥੀਂ।
ਨਹੀਂ ਚਲੋ ਆਪਾਂ ਇਦਾਂ ਦਾ ਕੰਮ ਨਹੀਂ ਕਰਦੇ, ਉਹਨੂੰ ਤੁਸੀਂ ਸਿੱਧਾ ਜਵਾਬ ਦਿਓ ਵੀ ਆਪਣੀਆਂ ਮੱਝਾਂ ਸਾਂਭ ਚੁੱਪ ਕਰਕੇ ਜਾ ਕੇ, ਜਿਹਦੇ ਮਰਜ਼ੀ ਸਿਰ ਤੇ ਛੱਡ। ਕੰਮ ਇਹਨੂੰ ਕਹਿਣਾ ਤੇ ਸਿੱਧਾ ਕਹਿ ਤੇ ਸਿੱਧੇ ਪੈਸੇ ਦੇ ਉਹਨੂੰ।
ਉਹ ਚੱਲ ਖੈਰ।
ਮੈਂ ਵਿਚੋਲਾ ਨਹੀਂ ਵਿੱਚ।
ਗੱਲ ਸੁਣ, ਮੈਂ ਕਿਹੜੇ ਅੱਜ ਆਪ ਕਹਿਣੇ, ਮੈਂ ਮੁੰਡਾ ਉੱਥੇ ਹੈਗਾ ਵਾ, ਉਹਨੂੰ ਕਹਿ ਹੋਣਾ ਅੱਜ ਦੀ ਦਿਹਾੜੀ ਕਰ ਲੈਂਦੇ, ਬਾਕੀ ਮੈਂ ਕੱਲ ਗੱਲ ਕਰ ਲੈਣਾ ਇਹਦੇ ਨਾਲ। ਅੱਛਾ।
ਅੱਜ ਪੈ ਗਏ ਤੇ ਕੱਲ ਨੂੰ ਅਗਲਾ ਫੇਰ ਜਾਊਗਾ।
ਉਹ ਛੱਡ, ਐਵੇਂ ਨਾ ਲੜਿਆ ਕਰ।
ਮੈਨੂੰ ਲੱਗਦਾ ਤੁਸੀਂ ਵੀ ਪੱਖ ਲੈਂਦੇ ਜੇ ਭਰਾ ਭਰਜਾਈ ਦਾ।
ਉਹ ਕੋਈ ਨਹੀਂ ਪੱਖ ਲੈਂਦਾ ਮੈਂ, ਮੇਰੀ ਗੱਲ ਸੁਣੋ, ਇੱਕ ਗੱਲੋਂ ਪੱਖ ਲੈਣਾ ਹੀ ਹੁਣ ਮੈਂ।
ਕੀ?
ਮੇਰੀ ਗੱਲ ਸੁਣੋ, ਕੱਲ ਨਾ ਗਵਾਂਢੀਆਂ ਦੇ ਘਰੇ ਤੈਨੂੰ ਪਤਾ ਵਾ ਪ੍ਰੋਗਰਾਮ ਹੈ, ਉਹਨਾਂ ਕੋਲ ਭੋਗ ਹੈ ਉਧਰ।
ਆਪੇ ਮੰਮੀ ਹੋਊਗੀ ਕਿ?
ਮੰਮੀ ਕਿਉਂ ਹੋਊਗੀ?
ਹਾਂ।
ਨੌ ਮੰਮੀ ਹੀ ਕਰਦੀ। ਮੇਰੀ ਗੱਲ ਸੁਣ, ਉਹ ਭਾਬੀ ਨਾਲ ਚੱਲ ਜੀਂ ਤੂੰ, ਦੋਵੇਂ ਜਣੇ ਚੱਲ ਜੀਂ। ਘਰੇ ਜੋ ਮਰਜ਼ੀ ਆ, ਉੱਥੇ ਜੋ ਮਰਜ਼ੀ ਤੇ ਭਾਵੇਂ ਕੁਆਇਓ ਬੁਲਾਇਓ ਭਾਵੇਂ ਨਾ, ਚੱਲ ਇਕੱਠੇ ਜਾਇਓ। ਬਾਹਰਲੇ ਲੋਕਾਂ ਨੂੰ ਨਾ ਵਿਖਾਵਾ ਵਿਖਾਇਆ ਕਰੋ ਵੀ ਲੜਾਈ ਹੁੰਦੀ, ਕੁਛ ਹੁੰਦਾ ਜੋ ਵੀ ਆ।
ਮੇਰੀ ਗੱਲ ਸੁਣੋ ਰਣਜੀਤ, ਬਾਹਰ ਦੇ ਲੋਕ ਸ਼ਦਾਈ ਨਹੀਂ ਹੈਗੇ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ। ਆ ਸਾਰੇ ਮਹੱਲੇ 'ਚ ਪਤਾ ਲੱਗ ਗਿਆ ਲਾਗੇ ਲਾਗੇ ਕਿ ਰੋਟੀ ਪਾਣੀ ਅੱਡ ਹੋ ਗਿਆ ਇਹਨਾਂ ਦਾ ਤੇ ਅਲੱਗ-ਅਲੱਗ ਰਹਿਣ ਡਈਆਂ ਵਾ। ਐਡਾ ਲੋਕਾਂ ਨੂੰ ਨਾ, ਜਿਹੜੇ ਚੰਗੇ ਭਲੇ ਆ ਨਾ, ਉਹਨਾਂ ਨੂੰ ਸ਼ਦਾਈ ਨਹੀਂ ਬਣਾਈਦਾ ਹੁੰਦਾ ਵੀ ਲੋਕ ਅੰਨ੍ਹੇ ਨਹੀਂ ਹੈਗੇ। ਹੈਂ?
ਗੱਲ ਸੁਣ।
ਆ ਹੁਣ ਕੋਈ ਭਾਜੀ ਦੇ ਕੇ ਗਿਆ ਤਾਂ ਉਹਨੇ ਦੋ ਥਾਈਂ ਦੇ ਕੇ ਜਾਣੀ ਆ।
ਉਹ ਤੇ ਤੇਰੀ ਗੱਲ ਮੈਂ ਮੰਨਦਾ ਵਾਂ, ਦੋ ਜੋ ਘਰ ਹੀ ਵੱਖਰੇ ਹੋਏ, ਦੋ ਥਾਈਂ ਦੇ ਜਾਣੀ ਆ।
ਹਾਂ ਤੇ ਫੇਰ ਹੁਣ ਹੋ ਹੀ ਗਏ ਅੱਡ ਤੇ ਹੋ ਗਏ, ਫੇਰ ਉਹਨੂੰ ਕਹੋ ਸਾਨੂੰ ਸਾਡਾ ਜਿੰਦਰਾ ਉਹ ਖੋਲ ਤੇ ਸਾਨੂੰ ਮਕਾਨ ਦੇ।
ਤੇ ਫਿਰ ਸੇ ਵੀ ਸਮਝ ਨਾ, ਜਾਣਾ ਵੀ ਦੋ ਥਾਈਂ ਪੈਣਾ ਨਾ, ਤੇ ਤੈਨੂੰ ਹੀ ਜਾਣਾ ਪੈਣਾ, ਮੇਰੀ ਜਗ੍ਹਾ ਕੌਣ ਜਾਊਗਾ ਨਾ? ਮੈਂ ਜਾਊਗਾ?
ਉੱਥੇ 500 ਰੁਪਈਆ ਦੇ ਆਊਗੀ ਤੇ ਉੱਥੇ ਮੈਂ ਵੀ 500 ਰੁਪਈਆ ਦੇ ਆਊਂਗੀ।
ਉਹੀ ਨਾ।
ਐਡਾ ਕਿਹੜਾ ਮਰ ਚੱਲੇ ਆ।
ਤੇ ਉਹੀ ਤੇ ਮੈਂ ਕਹਿੰਦਾ, ਚੱਲ ਜਿਓ ਇਕੱਠੀਆਂ, ਕੋਈ ਗੱਲ ਨਹੀਂ, ਨਾ ਜ਼ਿਆਦਾ ਮੂੰਹ ਲਾਈਂ।
ਮੈਂ ਨਹੀਂ ਜਾਣਾ ਉਹਦੇ ਨਾਲ, ਇਕੱਠੀ ਜਾਣਾ। ਉਹਦੇ ਸਿਆਪੇ ਕਰਕੇ ਤੇ ਮੈਂ ਅਲੱਗ ਹੋਈ ਆ, ਉਹਦੇ ਨਾਲ ਮੈਂ ਫੇਰ ਇਕੱਠੀ ਜਾਵਾਂ? ਮੇਰਾ ਤਾਂ ਮੂੰਹ ਵੇਖਣ ਨੂੰ ਜੀ ਨਹੀਂ ਕਰਦਾ ਉਹਦਾ।
ਉਹ ਚੰਗਾ ਬੇਬੇ, 2 ਮਿੰਟ ਪਿੱਛੇ ਅੱਗੇ ਚੱਲ ਜੀਂ, ਹੋਰ ਦੱਸ ਕੀ ਨਹੀਂ ਹੈ। ਚੱਲ ਜਾਈਂ ਪਰ।
ਮੈਂ ਫਿਰ ਜਾਊਂਗੀ ਉਹਦੇ ਨਾਲ, ਫਿਰ ਤੁਸੀਂ ਉੱਥੇ ਇੰਨੀ ਗੱਲ ਕਹਿ ਦਿਓ ਵੀ ਠੇਕਾ 50,000 ਦੇਣਾ, ਨਹੀਂ ਤੇ ਆਪਣੀ ਪੈਲੀ ਕਿਸੇ ਹੋਰ ਨੂੰ ਦੇ ਦੇ, ਤੇ ਮੇਰੇ ਕੋਲ ਡੰਗਰ ਵੱਛਾ ਨਹੀਂ ਸਾਂਭਿਆ ਜਾਂਦਾ, ਕਹੋ ਫਿਰ। ਸੁਣੀ ਗੱਲ?
ਆ ਲੈਣ ਦੇ, ਉਹਦੇ ਸਾਹਮਣੇ ਗੱਲ ਕਰਦਾ।
ਫਿਰ ਮੈਂ 2 ਮਿੰਟ ਹੋ ਆਊਂਗੀ, ਆਣ ਕੇ ਮੈਂ ਫਿਰ ਨਹੀਂ ਬੁਲਾਉਣੀ ਹੈਗੀ।
ਉਹ ਨਾ ਬੁਲਾਈਂ ਤੂੰ, ਤੂੰ ਜਿਹੜਾ ਕੰਮ ਕਰਨ ਵਾਲਾ ਕਰ ਆਈਂ।
ਤੇ ਨਾਲੇ ਨਾ ਮਾਤਾ ਕੋਲ ਨਾ ਮਿੱਠੇ ਪਿਆਰੇ ਹੋ ਕੇ ਤੇ ਚਾਬੀ ਮੰਗੋ। ਉਹ ਸਾਰੀਆਂ ਗੱਲਾਂ ਆਪਣੀਆਂ ਕਹਿ ਜਾਂਦਾ ਮਾਤਾ ਨੂੰ ਵੀ ਤੂੰ ਉਧਰੋਂ ਮਨਾ ਦੇਵੀਂ। ਤੇ ਤੁਸੀਂ ਵੀ ਉਹਨੂੰ ਕਹੋ ਵੀ ਚਾਬੀ ਦੇ ਦੇ ਮਾਤਾ, ਸਾਡਾ ਕੀ ਅੰਤ ਲੈਣ ਡਈ ਆ, ਅਸੀਂ ਨਹੀਂ ਰਹਿਣਾ ਇੱਥੇ ਹੁਣ, ਸਾਨੂੰ ਉਹ ਬੂਹਾ ਖੋਲ ਦੋ।
ਆਉਂਦਾ ਭਾੜ, ਗੱਲ ਕਰ।
ਤੁਹਾਨੂੰ ਪਤਾ ਅੱਜ ਮੈਂ 1.5 ਘੰਟਾ ਵੇਟ ਕੀਤੀ ਰੋਟੀ ਬਣਾਉਣ ਵਾਸਤੇ। ਫੇਰ ਜੇ ਮੈਂ ਚਾਹ ਧਰਨ ਜਾਨੀ, ਟਾਈਮ ਹੋਇਆ ਹੁੰਦਾ 12:30 ਵਜੇ, ਤੇ ਉਹਨੇ ਪਹਿਲੇ ਦੇਗ ਪਰਾਂ ਚਾੜ੍ਹਿਆ ਹੁੰਦਾ ਚਾਹ ਦਾ। ਤੇ ਦੱਸ ਮੈਂ ਰਸੋਈ 'ਚ ਜਾ ਕੇ ਉੱਥੇ ਕੀ ਕਰਾਂ? ਜੇ ਮੈਂ ਭਾਂਡੇ ਮਾਂਜਣ ਲੱਗਦੀ ਆ ਤੇ ਵਿੱਚ ਭਾਂਡੇ ਮਿਕਸ ਕਰ ਦਿੰਦੀ ਕਿੰਨੇ ਹੀ, ਆਪਣੇ ਵੀ ਜੂਠੇ ਰਲਾ ਮਰਲਾ ਦਿੰਦੀ, ਪੱਤੀ ਡੋਲੀ ਹੁੰਦੀ ਆ ਵੀ ਇਹ ਮਾਂਜੂਗੀ। ਤੇ ਜੇ ਮੈਂ ਨਹੀਂ ਮਾਂਜਦੀ, ਮੇਰੇ ਦੁਆਲੇ ਹੋ ਜਾਂਦੀ, ਆਂਦੀ ਭਾਂਡੇ ਤੇਰੇ ਆ। ਤੇ ਮੈਂ 24 ਘੰਟੇ ਉੱਥੇ ਲੜਦੀ ਰਵਾਂ ਬਸ? ਤੂੰ ਹੀ ਦੱਸ ਦੋ। ਜਾਂ ਤੇ ਸੁਲ੍ਹਾ ਸਫਾਈ ਨਾਲ ਘਰ ਚੱਲੇ ਤੇ ਜਾਂ ਫਿਰ ਬਿਲਕੁਲ ਅੱਡ ਹੋ ਜੇ।
ਉਹ ਜਿਹੜੀਆਂ ਗੱਲਾਂ ਮੈਂ ਕਰਨੀਆਂ, ਇਹ ਮਾਤਾ ਨੂੰ ਖੁਦ ਕਰਨੀਆਂ ਚਾਹੀਦੀਆਂ ਵਾ। ਉਹਨੂੰ ਪਤਾ ਨਹੀਂ ਆ ਜਿਹੜੀ ਰੋਜ਼ ਦੀ ਚਿੜਚਿੜ ਹੁੰਦੀ, ਉਹਦੇ ਨਾਲ ਚੰਗਾ ਮੈਂ ਇਹਨਾਂ ਨੂੰ ਵੱਖਰਾ ਕਰਦਾ ਨਾ। ਹੈਂ? ਚਲ ਮੈਂ ਇਹਨੂੰ ਇਹ ਵੀ ਨਹੀਂ ਕਹਿਣ ਦਿਆ ਮੈਂ ਉੱਥੇ ਪੱਕਾ ਰਹਿਣਾ ਵਾ। ਮੈਂ ਹਾਂ ਜਿੰਨਾ ਚਿਰ ਸਾਡੀ ਰਸੋਈ ਦਾ ਕੰਮ ਨਹੀਂ ਹੁੰਦਾ, ਜਿਹੜਾ ਥੋੜਾ ਬਹੁਤਾ ਕੰਮ ਜਿਹੜਾ ਘਰ ਦਾ ਰਹਿਣ ਦਿਆ ਵਾ ਸਾਡਾ, ਉਹ ਨਹੀਂ ਨਾ ਹੁੰਦਾ ਜਿੰਨਾ ਚਿਰ।
ਮਾਤਾ ਉਹਦਾ ਹੀ ਸੋਚਦੀ ਆ, ਸਾਡਾ ਕੁਝ ਨਹੀਂ ਸੋਚਦੀ ਮਾਤਾ।
ਹੁਣ ਮੇਰੇ ਮੂੰਹ ਤੇ ਲਾਲ ਲਾਲ ਕਰੀ ਜਾਂਦੀ ਆ।
ਇਹੋ ਮਾਂ ਪਿਓ ਦਾ ਸਿਆਪਾ ਹੋ ਜਾਂਦਾ ਵਾ। ਮਾਂ ਪਿਓ ਸੋਚਦਾ ਇੱਕ ਪਾਸੇ, ਦੋਵਾਂ ਤਰਫਾਂ 'ਚ ਸੋਚੇ, ਜਾਂ ਤੇ ਫਿਰ ਸੁਲ੍ਹਾ ਕਰਾ ਦੇ ਤੇ ਜਾਂ ਬਿਲਕੁਲ ਬਿਲਕੁਲ ਅੱਡ ਅੱਡ ਕਰਾ ਦੇ। ਇਹੋ ਤੇ ਮਾਂ ਪਿਓ ਦਾ ਪੰਗਾ ਹੁੰਦਾ।
ਉਹੀ ਨਾ, ਤੇ ਜੇ ਥੋੜੇ ਦਿਨ ਮੈਂ ਉੱਥੇ ਰਹਿ ਲੂੰਗਾ ਤਾਂ ਮੈਂ ਇੱਟਾਂ ਲਾਹ ਕੇ ਲੈ ਚੱਲਿਆ ਘਰ ਦੀਆਂ ਕਿਤੇ।
ਨਾਲੇ ਮੇਰੀ ਗੱਲ ਸੁਣੋ, ਜੇ ਅਸੀਂ ਕੱਲੀਆਂ ਕੱਲੀਆਂ ਭੋਗ ਤੇ ਜਾਂਦੀਆਂ ਵਾਂ, ਤੇ ਜੇ ਕੋਈ ਮੈਨੂੰ ਕਹੂਗਾ ਤੇ ਇਹਨੂੰ ਵੀ ਤੇ ਕਹੂਗਾ ਹੀ ਨਾਲ। ਇਹਨੂੰ ਨਾ ਕਹੂਗਾ? ਮੈਨੂੰ ਕੋਈ ਕਹੂਗਾ ਵੀ ਇਹਨੇ ਜਠਾਣੀ ਨਾਲ ਲਾ ਕੇ ਨਹੀਂ ਰੱਖੀ, ਤਾਂ ਜਠਾਣੀ ਨੂੰ ਨਾ ਕਹੂਗਾ ਵੀ ਦਰਾਣੀ ਨਾਲ ਲਾ ਕੇ ਨਹੀਂ ਰੱਖੀ? ਦੋਵੇਂ ਪਾਸੇ ਓਨਾ ਹੀ ਕੰਮ ਆ, ਇੱਕ ਪਾਸੇ ਨਹੀਂ ਹੈਗਾ ਇਹ। ਜੇ ਮੇਰੀ ਬੇਇੱਜ਼ਤੀ ਹੈ ਨਾ, ਤੇ ਉਧਰ ਵੀ ਇੰਨੀ ਬੇਇੱਜ਼ਤੀ ਹੈ ਫਿਰ।
ਉਹ ਤਾਂ ਹੈ ਹੀ ਆ, ਮੈਂ ਵੀ ਭਾਬੀ ਨੂੰ ਬੜੀ ਸਿਆਣੀ ਸਮਝਦਾ ਹਾਂ, ਪਰ ਇਹ ਵੀ ਐਂਡ ਤੇ ਆ ਕੇ ਉਦਾਂ ਹੀ ਗੱਲਾਂ ਕਰਨ ਲੱਗ ਪਈ ਹੁਣ।
ਇਦਾਂ ਹੀ ਆ, ਐਂਡ ਤੇ ਕੋਈ ਨਹੀਂ ਬਣਦਾ ਹੁੰਦਾ ਰਣਜੀਤ, ਇਹ ਇਕੱਠੇ ਹੁੰਦਿਆਂ ਦੀਆਂ ਗੱਲਾਂ ਹੁੰਦੀਆਂ ਨੇ, ਆਹ ਵਾ ਤੇ ਉਹ ਵਾ। ਜਦੋਂ ਅੱਡ ਅੱਡ ਆਪਣਾ ਕਰਨ ਲੱਗ ਪਈਏ ਨਾ, ਫਿਰ ਬਿਲਕੁਲ ਸਭ ਸਾਥ ਛੱਡ ਜਾਂਦੇ ਨੇ। ਐਡੀ ਕੋਈ ਗੱਲ ਨਹੀਂ, ਫਿਰ ਇਹ ਰੋਟੀ ਖਾ ਲੈਣਗੇ ਤੇ ਅਸੀਂ ਵੀ ਖਾ ਲਾਂਗੇ। ਜੇ ਇਹ ਇੰਨੀ ਕੁ ਤਨਖਾਹ ਤੇ ਰੋਟੀ ਖਾ ਲੂਗਾ ਨਾ, ਤੇ ਅਸੀਂ ਵੀ ਖਾ ਲਾਂਗੇ ਵਾਹੀ ਖੇਤੀ ਚੋਂ, ਐਡੀ ਗੱਲ ਨਹੀਂ ਹੈਗੀ ਫਿਰ।
ਉਹ ਤੇ ਫਿਰ ਹੈ ਹੀ ਆ।
ਕਹਿੰਦੇ ਰੱਬ ਨਾ ਮਾਰੇ ਕਿਸੇ ਨੂੰ, ਇਨਸਾਨ ਤੇ ਆਂਦਾ ਮੈਂ ਰੋਟੀ ਖਾਣਾ, ਦੂਜਾ ਖਾਵੇ ਹੀ ਨਾ।
ਚੱਲ ਠੀਕ ਆ, ਮੇਰੀ ਗੱਲ ਸੁਣ, ਕੱਲ ਹੋ ਆਈਂ ਫਿਰ। ਚਲ ਮੈਂ ਜਾਵਾਂ, ਟਾਈਮ ਬੜਾ ਹੋ ਗਿਆ ਵਾ।
ਜਾਓ ਜਾ ਕੇ ਪਾਓ ਅੱਠਾਂ ਡੰਗਰਾਂ ਨੂੰ ਜਾ ਕੇ ਪੱਠੇ। ਚੌਂ ਨੂੰ ਕਾਹਤੋਂ ਪਾਉਣੇ ਆ, ਮੰਮੀ ਦਿਆਂ ਨੂੰ ਵੀ ਪਾਓ ਨਾਲ। ਕੰਮ ਆ ਤੇ ਫੇਰ ਉਹਨਾਂ ਰੱਖਿਆ ਹੀ ਆ ਪੱਕਾ ਹੀ। ਬੰਦੇ ਨੇ ਮੇਰੀ ਗੱਲ ਸੁਣਨੀ ਹੁੰਦੀ, ਇਹਨੇ ਤੇ ਨਾਲ ਮੇਰੀ ਮਿੱਟੀ ਪਲੀਤ ਕਰਕੇ ਰੱਖੀ। ਨਾ ਜਾ ਤੇ ਤੂੰ ਵੀ, ਲੱਗ ਜਾਏਗਾ ਪਤਾ ਇਹਨਾਂ ਨੂੰ।